ਡਾਕਟਰ ਰਵਜੋਤ ਜੀ, ਕਿਉਂਕਿ ਆਪੋਜੀਸ਼ਨ ਵਾਲੇ ਕਹਿ ਰਹੇ ਆ ਕਿ ਇਹ ਤਾਂ ਕੋਰਟ ਦੀ ਫਟਕਾਰ ਲੱਗੀ, ਕੋਰਟ ਨੇ ਕਿਹਾ ਤੇ ਸਰਕਾਰ ਨੂੰ ਇਲੈਕਸ਼ਨ ਕਰਾਣੇ ਪਏ, ਨਹੀਂ ਤਾਂ ਸਰਕਾਰ ਦੀ ਨੀਅਤ ਹਜੇ ਵੀ ਨਹੀਂ ਸੀਗੀ ਇਲੈਕਸ਼ਨ ਕਰਾਉਣ ਦੀ। ਸਰਕਾਰ ਨੇ ਇੰਨਾ ਲੰਬਾ ਸਮਾਂ ਕਿਉਂ ਪਾ ਦਿੱਤਾ, ਕਿਉਂ ਇਲੈਕਸ਼ਨ ਨਹੀਂ ਕਰਾਏ? ਉਹਦੇ ਨਾਲ ਲੋਕਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਕੋਰਟ ਇਸ਼ੂਜ਼ ਕਰਕੇ ਸਾਨੂੰ ਥੋੜਾ ਲੇਟ ਹੋਣਾ ਪਿਆ, ਅਦਰਵਾਈਜ਼ ਸਾਡੇ ਵੱਲੋਂ ਕੋਈ ਇਦਾਂ ਦੀ ਕੋਈ ਢਿੱਲ ਨਹੀਂ, ਸਾਡੇ ਕੋਈ ਮਨਸ਼ਾ ਨਹੀਂ ਸੀ ਕਿ ਅਸੀਂ ਆਪਾਂ ਕਾਰਪੋਰੇਸ਼ਨ ਇਲੈਕਸ਼ਨ ਅਸੀਂ ਜਾਣਬੁੱਝ ਕੇ ਅਸੀਂ ਡਿਲੇ ਕਰੀਏ।
ਉਹਦਾ ਖਮਿਆਜਾ ਤਾਂ ਨਹੀਂ, ਉਹਦਾ ਗੁੱਸਾ ਤਾਂ ਨਹੀਂ ਭੁਗਤਣਾ ਪਊਗਾ ਤੁਹਾਨੂੰ? ਕਿਉਂਕਿ ਸ਼ਹਿਰਾਂ ਦੇ ਵਿੱਚ ਲੋਕਾਂ ਦੇ ਕੰਮ ਨਹੀਂ ਹੋਏ, ਲੋਕ ਕੌਂਸਲਰਾਂ ਕੋਲ ਨਹੀਂ ਜਾ ਪਾਏ, ਸੜਕਾਂ ਸਮੇਂ ਸਿਰ ਨਹੀਂ ਬਣ ਰਹੀਆਂ, ਸੀਵਰੇਜ ਜਾਮ ਰਹਿੰਦੇ ਸੀਗੇ।
ਕਿ we are on the right track now.
ਇਹ ਵੀ ਕਾਰਨ ਰਿਹਾ ਕਿ ਸਰਕਾਰ ਕੋਲ ਪੈਸਾ ਨਾ ਹੋਣਾ, ਕਾਰਪੋਰੇਸ਼ਨ ਘਾਟੇ 'ਚ ਚੱਲਣੇ, ਇਸ ਕਰਕੇ ਵੀ ਹਾਊਸ ਨਹੀਂ ਬਣੇ।
ਨਹੀਂ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਡੈਫੀਨਿਟਲੀ ਕੁਝ ਕੁਝ ਕਮੀਆਂ ਹੈਗੀਆਂ ਕਿ ਜਿਹੜੀ ਕਾਰਪੋਰੇਸ਼ਨ ਜਿਹੜੀ ਰੈਵਨਿਊ ਉਹਨੂੰ ਆਪਾਂ ਕਿੱਦਾਂ ਜਨਰੇਟ ਕਰਨਾ, ਕਿੱਦਾਂ ਉਹਨੂੰ ਵਧਾਉਣਾ ਹੈਗਾ, ਉਹ 'ਤੇ ਵੀ ਅਸੀਂ ਆਪਾਂ ਕੰਮ ਕਰਾਂਗੇ, ਕੰਮ ਕਰ ਰਹੇ ਹਾਂ ਆਪਾਂ।
ਜੇਕਰ ਆਮ ਆਦਮੀ ਪਾਰਟੀ ਦੇ ਮੇਅਰ ਬਣਦੇ ਨੇ ਇੰਨੇ ਮੁੱਖ ਸ਼ਹਿਰਾਂ ਦੇ ਵਿੱਚ, ਜੇ ਕਮੇਟੀਆਂ ਦੇ ਪ੍ਰਧਾਨ ਤੁਹਾਡੇ ਬਣਦੇ ਨੇ, ਤਾਂ ਫਿਰ ਰੈਵਨਿਊ ਜਨਰੇਟ ਕਰਨ ਦੇ ਸੋਰਸ ਤੁਸੀਂ ਕਿਵੇਂ ਲੈ ਕੇ ਆਉਂਗੇ?
ਜੀ।
ਕੋਈ ਨਵੇਂ ਟੈਕਸ ਜਿਹੜੇ ਆ ਜਨਤਾ ਤੇ ਤੇ ਨਹੀਂ ਲੱਗਣਗੇ?
ਜਿਨ੍ਹਾਂ ਨੇ ਦੁਰਵਰਤੋਂ ਕੀਤੀ ਜਾਂ ਘਪਲੇਬਾਜ਼ੀ ਕੀਤੀ, ਜਿਨ੍ਹਾਂ ਨੇ ਵੱਢੀ ਲਈ ਆ, ਉਹਨਾਂ ਤੇ ਆਪਾਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਆਪਾਂ।
ਬੁੱਢੇ ਨਾਲੇ ਨੂੰ ਲੈ ਕੇ ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਵਿਰੋਧ ਪ੍ਰਦਰਸ਼ਨ ਹੋਇਆ, ਬਹੁਤ ਵੱਡਾ ਮੁੱਦਾ ਇਸ ਵੇਲੇ ਉਹ ਬਣ ਗਿਆ। ਆਮ ਆਦਮੀ ਪਾਰਟੀ ਨੇ ਤਾਂ ਗਰੰਟੀ ਦਿੱਤੀ ਸੀ ਕਿ ਬੁੱਢੇ ਨਾਲੇ ਦੀ ਸਫਾਈ ਹੋਏਗੀ।
ਅਸੀਂ ਅਸੀਂ ਕਿਸੇ ਨਾਲ ਆਪਣੇ ਆਪ ਨੂੰ ਕੰਪੇਅਰ ਨਹੀਂ ਕਰਦੇ। ਅਸੀਂ ਸਫਾਈ ਤੇ, ਸੀਵਰੇਜ ਤੇ, ਸਾਫ਼ ਪਾਣੀ ਤੇ, ਉਹ ਤੇ ਆਪਾਂ ਲੜਾਈ ਲੜਾਂਗੇ।
ਹੁਣ ਤੱਕ ਤੇ ਪਹਿਲਾ ਨੇਤਾ ਆਮ ਆਦਮੀ ਪਾਰਟੀ ਦਾ ਆਮ ਜਿਹਾ ਨੇਤਾ ਮਿਲਿਆ ਜਿਨ੍ਹਾਂ ਦਾ ਘਰ ਵੀ ਤੁਹਾਡਾ ਲੱਭਣ 'ਚ ਮੈਨੂੰ ਪੰਦਰਾਂ ਮਿੰਟ ਲੱਗ ਗਏ, ਕਿਉਂਕਿ ਨਾ ਤਾਂ ਕੋਈ ਉੱਥੇ ਤੁਸੀਂ ਗਾਰਡ ਖੜਾ ਕੀਤਾ, ਨਾ ਤੁਸੀਂ ਕੋਈ ਬੈਰੀਕੇਡਿੰਗ ਕੀਤੀ ਹੈ, ਨਾ ਕੋਈ ਬੋਰਡ ਲਾਇਆ ਕਿ ਇਹ ਮੰਤਰੀ ਦਾ ਘਰ ਹੈ। ਭਾਵੇਂ ਤੁਹਾਡੀ ਪਾਰਟੀ ਦੇ ਐਮਐਲਏ ਹੋਣ, ਭਾਵੇਂ ਦੂਜਿਆਂ ਦੇ ਹੋਣ, ਉਹਨਾਂ ਦੇ ਤਾਂ ਕਿਲੋ ਕਿਲੋਮੀਟਰ ਦੂਰ ਵੀ ਰੈਜ਼ੀਡੈਂਸ ਦਾ ਬੋਰਡ ਲੱਗ ਜਾਂਦਾ ਹੈ, ਬੈਰੀਕੇਡਿੰਗ ਵੀ ਹੁੰਦੀ ਹੈ, ਗਾਰਡ ਵੀ ਹੁੰਦੀ ਹੈ ਬਾਹਰ। ਤਾਂ ਇੰਨੀ ਸਿੰਪਲੀਸਿਟੀ ਕਿਉਂ? ਤੁਸੀਂ ਤਾਂ ਮਸ਼ਹੂਰ ਹੁਸ਼ਿਆਰਪੁਰ 'ਚ, ਕਹਿੰਦੇ ਚੱਪਲ ਪਾ ਕੇ ਫਿਰਦੇ ਹੋ। ਪੰਜਾਬ ਦੇ ਵਿੱਚ ਸ਼ਹਿਰਾਂ ਦੇ ਕਾਰਪੋਰੇਸ਼ਨਾਂ ਦੇ ਇਲੈਕਸ਼ਨਾਂ ਦਾ ਐਲਾਨ ਹੋ ਗਿਆ ਹੈ। ਪੰਜ ਸ਼ਹਿਰਾਂ ਦੇ ਵਿੱਚ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਣ ਜਾ ਰਹੇ ਨੇ। ਇਹਦੇ ਨਾਲ ਹੀ ਚੁਤਾਲੀ ਮਿਊਨਿਸਪਲ ਕੌਂਸਲਾਂ ਦੇ ਵਿੱਚ ਵੀ ਇੱਕੀ ਤਰੀਕ ਨੂੰ ਵੋਟਾਂ ਦਾ ਐਲਾਨ ਹੋਣ ਜਾ ਰਿਹਾ ਹੈ। ਵੋਟਾਂ ਪੈਣਗੀਆਂ, ਸ਼ਹਿਰਾਂ ਦੀਆਂ ਮਿੰਨੀ ਸਰਕਾਰਾਂ ਬਣਨਗੀਆਂ। ਇਲੈਕਸ਼ਨ ਕਮਿਸ਼ਨ ਨੇ ਐਲਾਨ ਕਰ ਦਿੱਤਾ ਹੈ। ਤਰੀਕ ਜਿਵੇਂ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ, ਇੱਕੀ ਦਸੰਬਰ ਨੂੰ ਚਾਹੇ ਪਟਿਆਲਾ ਹੈ, ਅੰਮ੍ਰਿਤਸਰ ਹੈ, ਲੁਧਿਆਣਾ ਹੈ, ਜਲੰਧਰ ਹੈ, ਫਗਵਾੜਾ ਹੈ, ਔਰ ਇਹਦੇ ਨਾਲ ਚੁਤਾਲੀ ਮਿਊਨਿਸਪਲ ਕੌਂਸਲਾਂ ਤੇ ਲੋਕਾਂ ਨੂੰ ਇੱਕ ਵਾਰ ਫਿਰ ਵੋਟਾਂ ਪਾ ਕੇ ਆਪਣੀ ਮਿੰਨੀ ਸਰਕਾਰ ਚੁਣਨ ਦਾ ਮੌਕਾ ਮਿਲ ਰਿਹਾ ਹੈ। ਔਰ ਤਰੀਕ ਦਾ ਐਲਾਨ ਹੁੰਦੇ ਹੀ ਸਾਡੇ ਨਾਲ ਇਸ ਵੇਲੇ ਪੰਜਾਬ ਦੇ ਕੈਬਨਿਟ ਮਿਨਿਸਟਰ ਔਰ ਲੋਕਲ ਬੋਡੀ ਮਹਿਕਮਾ ਜਿਨ੍ਹਾਂ ਦੇ ਕੋਲ ਹੈ, ਡਾਕਟਰ ਰਵਜੋਤ ਸਿੰਘ ਸਾਡੇ ਨਾਲ ਨੇ। ਸਵਾਗਤ ਕਰਦੇ ਹਾਂ ਡਾਕਟਰ ਰਵਜੋਤ ਸਿੰਘ ਉਹਨਾਂ ਦਾ।
ਜੀ ਧੰਨਵਾਦ ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈ, ਮੁਬਾਰਕਬਾਦ, ਤੁਹਾਡਾ ਸਵਾਗਤ। ਤੁਸੀਂ ਅੱਜ ਸਾਡੇ ਹਲਕੇ ਸ਼ਾਮ ਚੁਰਾਸੀ ਪਹੁੰਚੇ ਹੋ ਤੇ ਮੈਂ ਤੁਹਾਡੇ ਚੈਨਲ dainiksavera ਤੇ ਤੁਹਾਡੇ ਸਾਰੇ ਵਿਊਅਰਸ ਨੂੰ, ਤੁਹਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ, ਮੁਬਾਰਕਬਾਦ ਦਿੰਦਾ ਜੀ।
ਤੁਸੀਂ ਡਾਕਟਰ ਹੋ, ਨਬਜ਼ ਨੂੰ, ਧੜਕਣ ਨੂੰ ਪਹਿਚਾਨਣਾ ਤੁਹਾਨੂੰ ਬਖੂਬੀ ਆਉਂਦਾ। ਇੱਕ ਵਾਰ ਫਿਰ ਚੋਣ ਅਖਾੜਾ ਭਖ ਗਿਆ, ਹੁਣੇ ਹੀ ਤਰੀਕਾਂ ਦਾ ਐਲਾਨ ਹੋਇਆ ਔਰ ਆਪਾਂ ਤੁਹਾਡੇ ਅੱਗੇ ਬੈਠੇ ਹਾਂ। ਕੀ ਨਬਜ਼ ਟਟੋਲ ਪਾ ਰਹੇ ਹੋ ਤੁਸੀਂ? ਸ਼ਹਿਰੀ ਲੋਕਾਂ ਦੀ ਨਬਜ਼ ਕੀ ਹੈ ਇਸ ਵੇਲੇ, ਉਹਨਾਂ ਦੀ ਦਿਲਾਂ ਦੀ ਧੜਕਣ ਕੀ ਕਹਿੰਦੀ ਹੈ, ਤੁਹਾਡੇ ਪ੍ਰਤੀ ਉਹਨਾਂ ਦੇ ਦਿਲ 'ਚ ਕਿੰਨੀ ਕੁ ਜਗ੍ਹਾ ਹੈ? ਕਿਉਂਕਿ ਆਤੇ ਆਤੇ ਵੀ ਆਪਨੇ ਸਮਾਂ ਲਗਾ ਦਿਆ, ਦੇਰੀ ਹੋ ਗਈ ਹੈ, ਬਹੁਤ ਦੇਰ ਬਾਅਦ ਇਹ ਚੋਣਾਂ ਦਾ ਐਲਾਨ ਹੋਇਆ, ਤੇ ਆਪਣੀ ਸਥਿਤੀ ਨੂੰ ਤੁਸੀਂ ਇਸ ਵੇਲੇ ਕਿੱਥੇ ਦੇਖ ਰਹੇ ਹੋ?
ਜੀ। ਵਾਕਈ ਅੱਜ ਸਟੇਟ ਇਲੈਕਸ਼ਨ ਕਮਿਸ਼ਨ ਜੀ ਨੇ ਅੱਜ ਸਾਰਾ ਉਹ ਜਿਹੜਾ ਸੀ ਕੋਡ ਲਗਾ ਲੱਗ ਗਿਆ ਹੈਗਾ। ਜਿੰਨੇ ਵੀ ਸਾਡੀਆਂ ਪੰਜ ਮੇਜਰ ਕਾਰਪੋਰੇਸ਼ਨ ਸੀਗੀਆਂ ਉਹਨਾਂ ਦਾ ਤੇ ਚੁਤਾਲੀ ਜਿਹੜੀ ਨਗਰ ਕੌਂਸਲ ਤੇ ਨਾਲ ਉਣਤਾਲੀ ਜਿਹੜੀ ਬਾਈ ਇਲੈਕਸ਼ਨ ਹੋਣੀ ਹੈਗੀ ਆ, ਉਹਦਾ ਐਲਾਨ ਹੋ ਗਿਆ ਤੇ ਡੇਟ ਆਫ ਇਲੈਕਸ਼ਨ we declare ਹੋ ਗਈ ਆ। ਤੇ ਕੁਝ ਦੇਰੀ ਜ਼ਰੂਰ ਹੋ ਗਈ ਆ ਤੇ ਸਰਕਾਰ ਵੱਲੋਂ ਪੂਰੀ ਤਿਆਰੀ ਸੀ। ਕੁਝ ਕੋਰਟ ਇਸ਼ੂਜ਼ ਸੀਗੇ ਜਿਹਦੇ ਵਿੱਚ ਵਾਰਡਬੰਦੀ ਦਾ ਸੀਗਾ, ਦਿੱਕਤ ਸੀ ਕਈ ਜਗ੍ਹਾ ਤੇ, ਜਿੱਦਾਂ ਤਰਨ ਤਾਰਨ ਦੀ ਸੀਗੀ ਜਾਂ ਉਹ ਇੱਕ ਇੱਕ ਦੋ ਜਗ੍ਹਾ ਹੋਰ ਸੀਗਾ ਤੇ ਉਹਦੇ ਕਰਕੇ ਡਿਲੇ ਹੋ ਗਿਆ। ਪਰ ਸਰਕਾਰ ਵੱਲੋਂ ਜੇ ਕਹੀਏ ਸਰਕਾਰ ਦੇ ਐਂਡ ਤੇ ਜਾਂ ਡਿਪਾਰਟਮੈਂਟ ਦੇ ਐਂਡ ਤੇ, ਉਹਦੇ ਵੱਲੋਂ ਕੋਈ ਇੱਦਾਂ ਦੀ ਢਿੱਲ ਨਹੀਂ ਸੀ। ਅਸੀਂ ਤੇ ਜਦੋਂ ਵੀ ਜਿਸ ਵੇਲੇ ਵੀ ਅਸੀਂ ਚਾਰਜ ਸੰਭਾਲਿਆ ਤੇ ਸਾਨੂੰ ਪਤਾ ਸੀਗਾ ਚੋਣਾਂ ਸਾਡੇ ਸਿਰ ਤੇ ਨੇ, ਅਸੀਂ ਕਰਵਾਉਣੀਆਂ ਹੈਗੀਆਂ, ਤੇ ਅਸੀਂ ਸਾਰਾ ਉਹਨੂੰ ਰੈਡੀ ਕਰਕੇ ਜੋ ਅਸੀਂ ਫਾਰਮੈਲਿਟੀਜ਼ ਹੁੰਦੀਆਂ ਅਸੀਂ ਚੋਣ ਕਮਿਸ਼ਨ ਨੂੰ ਭੇਜਤੀਆਂ ਸੀਗੀਆਂ ਤੇ ਉਹ ਹੁਣ ਚੋਣ ਕਮਿਸ਼ਨ ਨੇ ਅੱਜ ਐਲਾਨ ਕਰ ਹੀ ਦਿੱਤਾ ਹੈਗਾ ਤੇ ਅਸੀਂ ਸਵਾਗਤ ਕਰਦੇ ਇਸ ਫੈਸਲੇ ਦਾ। ਤੇ ਸਾਡੇ ਵੱਲੋਂ, ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਤੇ ਡਿਪਾਰਟਮੈਂਟ ਵੱਲੋਂ ਪੂਰੀ ਤਿਆਰੀ ਆ। ਤੇ ਸਾਨੂੰ ਬੜਾ ਤਕਰੀਬਨ ਅਸੀਂ ਕਾਫੀ ਕਾਰਪੋਰੇਸ਼ਨ ਨੂੰ ਕਵਰ ਕੀਤਾ, ਗਏ ਵੀ ਆ, ਵਿਜ਼ਿਟ ਵੀ ਕੀਤਾ, ਲੋਕਲ ਏਰੀਆ 'ਚ ਵੀ ਗਏ ਹੈਗੇ ਆਪਾਂ ਤੇ ਅੱਛਾ ਲੋਕਾਂ 'ਚ ਰਿਸਪੌਂਸ ਹੈਗਾ, they are very positive. ਤੇ ਹੁਣ ਸਾਡੀ ਜਿਹੜੀ ਸਕਰੀਨਿੰਗ ਕਮੇਟੀ ਵੀ ਬੈਠ ਗਈ ਆ, ਅਸੀਂ ਐਪਲੀਕੇਸ਼ਨਸ ਵੀ ਲੈਣੀਆਂ ਸ਼ੁਰੂ ਕਰ ਲਈਆਂ ਹੈਗੀਆਂ ਤੇ ਕਾਫੀ ਲੋਕਾਂ 'ਚ ਰੁਝਾਨ ਹੈਗਾ ਤੇ ਅਸੀਂ ਇਹਨੂੰ ਬੜਾ ਪੋਜ਼ਿਟਿਵ ਅਸੀਂ ਮੰਨ ਕੇ ਲੈ ਕੇ ਚੱਲ ਰਹੇ ਹਾਂ ਜੀ।
ਤੁਹਾਨੂੰ ਲੱਗਦਾ ਤੁਹਾਡੇ ਤੇ ਨਿੱਜੀ ਤੌਰ ਤੇ ਇੱਕ ਪ੍ਰੈਸ਼ਰ ਆ ਗਿਆ? ਤੁਹਾਡੇ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਹ ਮਹਿਕਮਾ ਲੋਕਲ ਬੋਡੀ ਗਵਰਨਮੈਂਟਸ ਦਾ ਇੰਦਰਬੀਰ ਨਿੱਜਰ ਉਹਨਾਂ ਨੂੰ ਮਿਲਿਆ, ਫਿਰ ਬਲਕਾਰ ਸਿੰਘ ਉਹਨਾਂ ਨੂੰ ਮਿਲਿਆ, ਜਿਵੇਂ ਹੀ ਡਾਕਟਰ Ravjot Singh ਕੋਲ ਆਇਆ ਤਾਂ ਉਹ ਇਲੈਕਸ਼ਨਸ ਦਾ ਐਲਾਨ ਹੋ ਗਿਆ।
ਜੀ
ਤੁਹਾਡੇ ਤੇ ਨਿੱਜੀ ਪ੍ਰੈਸ਼ਰ ਹੈਗਾ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਦੇਖੋ, ਤਕਰੀਬਨ ਜਦੋਂ ਦੀ ਪਾਰਟੀ ਬਣੀ ਆ ਬਾਰਾਂ ਤੇਰਾਂ ਦੀ, ਅਸੀਂ ਪਾਰਟੀ ਦੇ ਨਾਲ ਹੈਗੇ ਤੇ ਪੋਲਿਟਿਕਸ ਵਿੱਚ ਐਜ਼ ਅ ਪੋਲੀਟੀਸ਼ੀਅਨ ਇਲੈਕਸ਼ਨਸ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹ ਸਾਡਾ ਕੋਈ ਪ੍ਰੈਸ਼ਰ ਨਹੀਂ ਹੈਗਾ। ਸਾਨੂੰ ਤਾਂ ਸਮਝੋਗੇ ਸਾਡੀ ਰੂਹ ਖੁਸ਼ ਹੋ ਜਾਂਦੀ, ਸਾਡੇ ਜਾਨ ਪੈ ਜਾਂਦੀ ਜੇ ਇਲੈਕਸ਼ਨ ਆ ਗਈ ਹੈ ਜੀ। ਬੜਾ ਚੰਗਾ ਲੱਗਦਾ ਹੈਗਾ। ਅਸੀਂ ਲੋਕਾਂ 'ਚ ਵਿਚਰੀਦਾ, ਲੋਕਾਂ 'ਚ ਪ੍ਰਚਾਰ ਕਰੀਦਾ ਪਾਰਟੀ ਦਾ, ਸਰਕਾਰ ਦਾ, ਕਿ ਚੰਗੀ ਪਾਰਟੀ, ਚੰਗੀ ਸਰਕਾਰ, ਚੰਗੇ ਨੁਮਾਇੰਦੇ ਲੈ ਕੇ ਆਓ। ਤੇ ਮੈਂ ਕਹੂੰਗਾ ਕਿ ਇਹ ਕੋਈ ਪ੍ਰੈਸ਼ਰ ਵਾਲੀ ਕੋਈ ਗੱਲ ਨਹੀਂ ਹੈਗੀ, ਅਸੀਂ ਇਹਨੂੰ ਬੜਾ ਪੋਜ਼ਿਟਿਵ ਲੈ ਕੇ ਚੱਲ ਰਹੇ ਹਾਂ
ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ ਆਪਾਂ ਦੇਖ ਰਹੇ ਹਾਂ ਕਿ ਇਹੀ ਕਸੌਟੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਬਾਰ-ਬਾਰ ਚੋਣਾਂ ਦਾ ਹੀ ਸਾਹਮਣਾ ਕਰਨਾ ਪੈ ਰਿਹਾ।
ਜੀ।
ਇੱਕ ਅਲੱਗ ਤਰ੍ਹਾਂ ਦੀ ਰਾਜਨੀਤੀ ਇਸ ਵੇਲੇ ਪਿਛਲੇ ਢਾਈ ਸਾਲਾਂ 'ਚੋਂ ਆਪਾਂ ਦੇਖ ਰਹੇ ਹਾਂ। ਕਦੀ ਬਾਈ ਇਲੈਕਸ਼ਨ ਦੇ ਵਿੱਚ ਫਿਰ ਦੇਖਿਆ ਜਾਂਦਾ ਬਾਈ ਇਲੈਕਸ਼ਨ ਆ ਗਏ ਵੀ ਹੁਣ ਦੇਖਦੇ ਹਾਂ ਆਮ ਆਦਮੀ ਪਾਰਟੀ ਕਿੱਥੇ ਖੜੀ ਹੈ।
ਯਾ ਯਾ
ਕਦੀ ਸੰਗਰੂਰ ਦਾ ਇਲੈਕਸ਼ਨ ਆ ਜਾਂਦਾ, ਕਦੀ ਲੋਕ ਲੋਕ ਸਭਾ ਦਾ ਇਲੈਕਸ਼ਨ ਆ ਜਾਂਦਾ, ਪੰਚਾਇਤਾਂ ਦਾ ਇਲੈਕਸ਼ਨ ਆ ਗਿਆ, ਇੱਕ ਵਾਰ ਫਿਰ ਹੁਣ ਇਹੀ ਇਲੈਕਸ਼ਨ ਹੈ। ਹੁਣ ਫਿਰ ਲੋਕ ਇਹੀ ਦੇਖ ਰਹੇ ਨੇ ਵੀ ਦੇਖਦੇ ਹਾਂ ਸ਼ਹਿਰਾਂ 'ਚ ਆਮ ਆਦਮੀ ਪਾਰਟੀ ਦਾ ਉਹ ਹੁੰਗਾਰਾ ਪਹਿਲਿਆਂ ਵਾਲਾ ਦੋ ਹਜ਼ਾਰ ਬਾਈ ਵਾਲਾ ਹੈਗਾ ਜਾਂ ਨਹੀਂ ਹੈਗਾ। ਆਮ ਆਦਮੀ ਪਾਰਟੀ ਤੇ ਪ੍ਰੈਸ਼ਰ ਹੈ ਇੱਕ ਵਾਰ ਫਿਰ।
ਯਾ ਤਕਰੀਬਨ ਢਾਈ ਸਾਲ ਦਾ ਟਰਮ ਹੋ ਚੁੱਕਿਆ ਆਮ ਆਦਮੀ ਪਾਰਟੀ ਸਰਕਾਰ ਨੂੰ, ਸੀਐਮ ਸਾਹਿਬ ਮਾਨ ਸਾਹਿਬ ਦੀ ਅਗਵਾਈ ਹੇਠ, ਤੇ ਵਾਕਈ ਅਸੀਂ ਇਲੈਕਸ਼ਨਾਂ ਦੇ ਦੌਰ 'ਚੋਂ ਆਪਾਂ ਗੁਜ਼ਰੇ। ਮੇਰੇ ਪਹਿਲਾਂ ਬਾਈ ਇਲੈਕਸ਼ਨ ਲੋਕ ਸਭਾ ਆ ਗਈ, ਫਿਰ ਲੋਕ ਸਭਾ ਆ ਗਈ, ਫਿਰ ਅਸੈਂਬਲੀ ਬਾਈ ਇਲੈਕਸ਼ਨ ਆ ਗਈ ਤੇ ਹੁਣ ਲੋਕਲ ਬੋਡੀਜ਼ ਇਲੈਕਸ਼ਨ ਆ ਗਈਆਂ, ਤੇ ਹਜੇ ਫਿਲਹਾਲ ਸੰਮਤੀ ਦੇ ਵੀ ਇਲੈਕਸ਼ਨ ਡਿਊ ਹੈਗੀਆਂ, ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਵੀ ਡਿਊ ਹੈਗੀਆਂ। ਤੇ ਇਹਦਾ ਮੈਂ ਕਹੂੰਗਾ ਕਿ ਇਹਦਾ ਇੱਕੋ ਹੀ ਨਟਸ਼ਲ ਵਿੱਚ ਕਹੂੰਗਾ ਕਿ ਸੈਮੀਫਾਈਨਲ ਅਸੀਂ ਦੇਖ ਚੁੱਕੇ ਹਾਂ। ਜਿਹੜੀ ਬਾਈ ਇਲੈਕਸ਼ਨ ਹੋਈ ਸੀ ਪੰਜਾਬ ਵਿੱਚ, ਜਿਹੜੀ ਇਹ ਜ਼ਿਮਨੀ ਚੋਣਾਂ ਹੋਈ ਸੀ ਚਾਰ ਵਿਧਾਨ ਸਭਾ ਦੀਆਂ, ਤੇ ਲੋਕਾਂ ਨੇ ਇੱਕ ਕਲੀਨ ਕਲੀਅਰ ਮੈਂਡੇਟ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਹੱਕ ਵਿੱਚ, ਆਮ ਆਦਮੀ ਪਾਰਟੀ ਸਰਕਾਰ ਵਿੱਚ ਤੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੱਕ ਵਿੱਚ। ਅਸੀਂ ਤਾਂ ਤਿੰਨ ਚਾਰਾਂ ਦੇ ਚਾਰਾਂ ਹੀ ਮੰਨਦੇ ਹੈਗੇ ਆ। ਚਲੋ ਬਰਨਾਲੇ ਦਾ ਜੋ ਇਸ਼ੂ ਹੋਇਆ ਲੋਕਲ ਇਸ਼ੂ ਸੀ, ਬਟ ਅਸੀਂ ਤਾਂ ਹੰਡਰਡ ਪਰਸੈਂਟ ਰਿਜ਼ਲਟ ਲਾ ਕੇ ਚੱਲ ਰਹੇ ਆ, ਤੇ ਉਹ ਲੋਕਲ ਬੋਡੀਜ਼ ਵਿੱਚ ਵੀ ਅਸੀਂ ਇਹਨੂੰ ਆਪਾਂ ਹੰਡਰਡ ਪਰਸੈਂਟ ਲਾ ਕੇ ਚੱਲਾਂਗੇ। ਮੇਜਰ ਕਾਰਪੋਰੇਸ਼ਨਸ ਤੇ ਬਾਕੀ ਸਾਰੀਆਂ ਜਿਹੜੀਆਂ ਨਗਰ ਪੰਚਾਇਤ, ਨਗਰ ਕੌਂਸਲ ਹੈਗੀਆਂ, ਉਹ 'ਚ ਵੀ ਅਸੀਂ ਆਪਾਂ ਇੱਕ ਵੱਡੀ ਲੀਡ, ਇੱਕ ਬਹੁਮਤ ਨਾਲ ਅਸੀਂ ਆਪਾਂ ਆਪਣੇ ਬੰਦੇ ਚੁਣ ਕੇ ਆਪਣੇ ਪ੍ਰਧਾਨ, ਆਪਣੇ ਮੇਅਰ ਬਣਾਵਾਂਗੇ ਜੀ।
ਡਾਕਟਰ ਰਵਜੋਤ ਜੀ, ਕਿਉਂਕਿ ਆਪੋਜੀਸ਼ਨ ਵਾਲੇ ਕਹਿ ਰਹੇ ਆ ਕਿ ਇਹ ਤਾਂ ਕੋਰਟ ਦੀ ਫਟਕਾਰ ਲੱਗੀ, ਕੋਰਟ ਨੇ ਕਿਹਾ ਤੇ ਸਰਕਾਰ ਨੂੰ ਇਲੈਕਸ਼ਨ ਕਰਾਣੇ ਪਏ, ਨਹੀਂ ਤਾਂ ਸਰਕਾਰ ਦੀ ਨੀਅਤ ਹਜੇ ਵੀ ਨਹੀਂ ਸੀਗੀ ਇਲੈਕਸ਼ਨ ਕਰਾਉਣ ਦੀ। ਸਰਕਾਰ ਨੇ ਇੰਨਾ ਲੰਬਾ ਸਮਾਂ ਕਿਉਂ ਪਾ ਦਿੱਤਾ, ਕਿਉਂ ਇਲੈਕਸ਼ਨ ਨਹੀਂ ਕਰਾਏ? ਉਹਦੇ ਨਾਲ ਲੋਕਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਨਹੀਂ, ਮੈਂ ਪਹਿਲਾਂ ਵੀ ਦੱਸਿਆ ਕਿ ਇਹ there was some issues pending in the court, court cases ਲੱਗੇ ਸੀਗੇ, ਹਾਈ ਕੋਰਟ 'ਚ ਕੇਸ ਚੱਲ ਰਹੇ ਸੀਗੇ, ਤੇ ਕੁਝ ਡਿਮਾਰਕੇਸ਼ਨ ਦੀ, ਡਿਮਿਲਿਟੇਸ਼ਨ ਦੀ ਇਸ਼ੂ ਸੀਗੇ ਕਿ ਇਸ ਉਹ ਕੌਂਸਲਾਂ 'ਚ, ਤੇ ਸਾਡੇ ਵੱਲੋਂ ਤਾਂ ਤਕਰੀਬਨ ਤੇਈ ਵਿੱਚ ਤਿਆਰੀ ਹੋ ਗਈ ਸੀਗੀ। ਜਿਹੜੀ ਤੇਈ 'ਚ ਡਿਊਜ਼ ਇਲੈਕਸ਼ਨ ਸੀ, ਸਾਡੀਆਂ ਤਕਰੀਬਨ ਵਾਰਡਬੰਦੀਆਂ ਸਾਰੀਆਂ ਤੇਈ ਤਿਆਰੀ ਹੋ ਗਈਆਂ ਸੀ। ਕੋਰਟ ਇਸ਼ੂਜ਼ ਕਰਕੇ ਸਾਨੂੰ ਥੋੜਾ ਲੇਟ ਹੋਣਾ ਪਿਆ, ਅਦਰਵਾਈਜ਼ ਸਾਡੇ ਵੱਲੋਂ ਕੋਈ ਇਦਾਂ ਦੀ ਕੋਈ ਢਿੱਲ ਨਹੀਂ, ਸਾਡੇ ਕੋਈ ਮਨਸ਼ਾ ਨਹੀਂ ਸੀ ਕਿ ਅਸੀਂ ਆਪਾਂ ਕਾਰਪੋਰੇਸ਼ਨ ਇਲੈਕਸ਼ਨ ਅਸੀਂ ਜਾਣਬੁੱਝ ਕੇ ਅਸੀਂ ਡਿਲੇ ਕਰੀਏ।
ਉਹਦਾ ਖਮਿਆਜਾ ਤਾਂ ਨਹੀਂ, ਉਹਦਾ ਗੁੱਸਾ ਤਾਂ ਨਹੀਂ ਭੁਗਤਣਾ ਪਊਗਾ ਤੁਹਾਨੂੰ? ਕਿਉਂਕਿ ਸ਼ਹਿਰਾਂ ਦੇ ਵਿੱਚ ਲੋਕਾਂ ਦੇ ਕੰਮ ਨਹੀਂ ਹੋਏ, ਲੋਕ ਕੌਂਸਲਰਾਂ ਕੋਲ ਨਹੀਂ ਜਾ ਪਾਏ, ਸੜਕਾਂ ਸਮੇਂ ਸਿਰ ਨਹੀਂ ਬਣ ਰਹੀਆਂ, ਸੀਵਰੇਜ ਜਾਮ ਰਹਿੰਦੇ ਸੀਗੇ ਜਿਵੇਂ ਪਿਛਲੇ ਬਰਸਾਤਾਂ ਹੋਈਆਂ। ਉਹਦਾ ਖਮਿਆਜਾ, ਸ਼ਹਿਰਾਂ ਦੇ ਲੋਕਾਂ ਦਾ ਖਮਿਆ ਜਿਹੜਾ ਗੁੱਸਾ, ਉਹਦਾ ਖਮਿਆਜਾ ਆਮ ਆਦਮੀ ਪਾਰਟੀ ਤੋਂ ਨਹੀਂ ਭੁਗਤਣਾ ਪਏਗਾ?
ਥੋੜਾ ਬਹੁਤਾ ਸੀਗਾ ਅਸਰ ਪਿਆ, ਕਿਉਂਕਿ ਪ੍ਰਧਾਨ ਹੈ ਨਹੀਂ ਗੇ ਸਾਡੇ, ਇਲੈਕਟਡ ਮੈਂਬਰ ਹੈ ਨਹੀਂ, ਰਿਪਰੈਜ਼ੈਂਟੇਟਿਵ ਨਹੀਂ, ਥੋੜੀ ਦਿੱਕਤ ਤਾਂ ਹੁੰਦੀ ਸੀਗੀ।
ਹੂੰ
ਤੇ ਮੈਂ ਤਕਰੀਬਨ ਅਸੀਂ ਮੋਸਟਲੀ ਸਾਰੀਆਂ ਮੇਜਰ ਕਾਰਪੋਰੇਸ਼ਨ ਕਵਰ ਕੀਤੀਆਂ, ਅਸੀਂ ਗਏ ਵੀ, ਮੀਟਿੰਗਸ ਵੀ ਕੀਤੀਆਂ ਹੈਗੀਆਂ, ਤੇ ਜੋ ਉਹਨੇ ਕਮੀਆਂ ਪੇਸ਼ੀਆਂ ਸੀਗੀਆਂ, ਕਿਤੇ ਸਟਰੀਟ ਲਾਈਟ ਦਾ ਇਸ਼ੂ ਸੀਗਾ, ਕਿਤੇ ਸੜਕਾਂ ਦਾ ਸੀਗਾ। ਤੁਹਾਡੀ ਗੱਲ ਸਹੀ ਸੀ, ਜੇ ਅਸੀਂ ਸਾਡੇ ਇਲੈਕਟਡ ਮੈਂਬਰਸ ਨਹੀਂ ਹੋਣਗੇ ਤੇ ਲੋਕ ਕਿੱਥੇ ਜਾਣਗੇ? ਉਹ ਇਸ਼ੂ ਸੀਗੇ, but we have all settled down ਤੇ ਸਾਰਾ ਆਲਮੋਸਟ ਕਲੀਅਰ ਕਰ ਚੁੱਕੇ ਆ। We are on the right track now.
ਇਹ ਵੀ ਕਾਰਨ ਰਿਹਾ ਕਿ ਸਰਕਾਰ ਕੋਲ ਪੈਸਾ ਨਾ ਹੋਣਾ, ਕਾਰਪੋਰੇਸ਼ਨ ਘਾਟੇ 'ਚ ਚੱਲਣੇ, ਇਸ ਕਰਕੇ ਵੀ ਹਾਊਸ ਨਹੀਂ ਬਣੇ।
ਨਹੀਂ, ਇੱਦਾਂ ਦੀ ਕੋਈ ਇਲੈਕਸ਼ਨਸ ਦਾ ਦੇਖੋ ਫੰਡਿੰਗ ਨਾਲ ਕੋਈ ਲਿੰਕ ਨਹੀਂ ਹੁੰਦਾ, ਕੋਈ ਰਿਲੇਸ਼ਨ ਨਹੀਂ ਹੁੰਦਾ, ਤੇ ਮੈਂ ਅਸੀਂ ਜਦੋਂ ਵੀ ਹੁਣ ਇਲੈਕਸ਼ਨ ਤੋਂ ਪਹਿਲਾਂ ਵੀ ਜਦੋਂ ਸਾਡਾ ਤਿਆਰੀ ਚੱਲ ਰਹੀ ਸੀਗੀ, ਅਸੀਂ ਸੀਐਮ ਸਾਹਿਬ ਨੂੰ ਮਿਲੇ ਆਪਾਂ, ਚੀਮਾ ਸਾਹਿਬ ਵੀ ਸੀਗੇ, ਸਾਡੇ ਫਾਈਨੈਂਸ ਸੈਕਟਰੀ ਵੀ ਸੀਗੇ, ਤੇ ਉਹਨਾਂ ਨੇ ਕਦੇ ਵੀ ਸਾਨੂੰ ਮਨਾ ਨਹੀਂ ਕੀਤਾ ਕਦੇ ਵੀ। ਕਹਿੰਦੇ you go ahead, ਜੋ ਤੁਹਾਡੇ ਕਾਰਪੋਰੇਸ਼ਨ ਤੋਂ ਐਸਟੀਮੇਟ ਮੰਗਵਾਓ, ਜਿਹੜੇ ਜਿਹੜੇ ਪ੍ਰੋਗਰਾਮ ਹੈਗੇ, ਪ੍ਰੋਜੈਕਟਸ ਹੈਗੇ, ਤੁਸੀਂ ਸਾਨੂੰ ਲਿਆ ਕੇ ਦਿਓ, ਸਰਕਾਰ ਨੂੰ ਦਿਓ, ਤੇ ਅਸੀਂ ਆਪਾਂ ਉਸ ਵੇਲੇ ਆਪਾਂ ਰਿਲੀਜ਼ ਕਰਾਂਗੇ। ਤੇ ਤੁਸੀਂ ਦੇਖ ਵੀ ਸਕਦੇ ਹੋ, ਪੁੱਛ ਵੀ ਸਕਦੇ ਹੋ, ਕਿਸੇ ਵੀ ਕਾਰਪੋਰੇਸ਼ਨ ਜਾਂ ਕਿਸੇ ਵੀ ਕਮੇਟੀ ਨੂੰ ਅਸੀਂ ਆਪਾਂ ਕਿਸੇ ਨੂੰ ਕਿਸੇ ਕੋਈ ਇੱਦਾਂ ਦੀ ਕੋਈ ਥੋੜ ਨਹੀਂ ਆਉਣ ਦਿੱਤੀ। ਅਸੀਂ ਪੂਰੇ ਜਿੰਨੇ ਫੰਡ ਸਾਡੇ ਕੋਲ ਵੀ ਸੀਗੇ ਡਿਸਕ੍ਰੀਸ਼ਨਰੀ ਫੰਡ ਡਿਪਾਰਟਮੈਂਟ ਦੇ, ਤੇ ਸਰਕਾਰ ਕੋਲੋਂ ਵੀ ਜਿੰਨੇ ਅਸੀਂ ਮੁਹੱਈਆ ਕਰਾ ਸਕਦੇ ਅਸੀਂ ਕਰਵਾ ਕੇ ਦਿੱਤੇ ਆਪਾਂ।
ਲੋਕ ਇਹ ਬੜਾ ਦੇਖਦੇ ਨੇ ਕਿ ਵੀ ਕਾਰਪੋਰੇਸ਼ਨ ਦੇ ਕੋਲ ਖਜ਼ਾਨਾ ਭਰਿਆ ਹੋਇਆ ਕਿ ਨਹੀਂ, ਬਈ ਜੇ ਆਪਾਂ ਹੁਣ ਮੇਅਰ ਬਣਾ ਦਾਂਗੇ ਫਿਰ ਸਾਡੇ ਕੰਮ ਹੋਣਗੇ ਕਿ ਨਹੀਂ?
ਨਹੀਂ, ਕੋਈ ਇੱਦਾਂ ਦੀ ਕੋਈ ਗੱਲ ਨਹੀਂ। ਡੈਫੀਨਿਟਲੀ ਕੁਛ ਕੁਛ ਕਮੀਆਂ ਹੈਗੀਆਂ ਕਿ ਜਿਹੜੀ ਕਾਰਪੋਰੇਸ਼ਨ ਜਿਹੜੀ ਰੈਵਨਿਊ ਉਹਨੂੰ ਆਪਾਂ ਕਿੱਦਾਂ ਜਨਰੇਟ ਕਰਨਾ, ਕਿੱਦਾਂ ਉਹਨੂੰ ਵਧਾਉਣਾ ਹੈਗਾ, ਉਹ 'ਤੇ ਵੀ ਅਸੀਂ ਆਪਾਂ ਕੰਮ ਕਰਾਂਗੇ, ਕੰਮ ਕਰ ਰਹੇ ਹਾਂ ਆਪਾਂ। ਬੇਸਿਕਲੀ ਕਾਰਪੋਰੇਸ਼ਨ ਇੱਕ ਆਟੋਨੋਮਸ ਬੋਡੀ ਹੁੰਦੀ ਆ, ਉਹਨਾਂ ਨੇ ਆਪਣੇ ਫੰਡ ਜਨਰੇਟ ਕਰਨੇ ਹੁੰਦੇ, ਆਪਣਾ ਰੈਵਨਿਊ ਜਨਰੇਟ ਕਰਨਾ ਹੁੰਦਾ। ਤੇ ਹੁਣ ਅਸੀਂ ਨੋ ਡਾਊਟ ਸਾਡੇ ਆਪਣੇ ਬੰਦੇ ਆ ਜਾਣਗੇ, ਮੇਅਰਸ ਆ ਜਾਣਗੇ, ਆਪਣੀ ਟੀਮ ਹੋ ਜਾਏਗੀ, ਉਹ ਤਨਦੇਹੀ ਨਾਲ ਇਮਾਨਦਾਰੀ ਨਾਲ ਕੰਮ ਕਰਕੇ ਉਹਨਾਂ ਦਾ ਰੈਵਨਿਊ ਜਨਰੇਟ ਕਰਨਗੇ।
ਜਿਹੜੇ ਦਰਸ਼ਕ ਤੁਹਾਨੂੰ ਸੁਣ ਰਹੇ ਨੇ ਉਹਨਾਂ ਦਾ ਇੱਕ ਸਵਾਲ ਇਹ ਵੀ ਹੋਊਗਾ ਕਿ ਜੇਕਰ ਆਮ ਆਦਮੀ ਪਾਰਟੀ ਦੇ ਮੇਅਰ ਬਣਦੇ ਨੇ ਇੰਨੇ ਮੁੱਖ ਸ਼ਹਿਰਾਂ ਦੇ ਵਿੱਚ, ਜੇ ਕਮੇਟੀਆਂ ਦੇ ਪ੍ਰਧਾਨ ਤੁਹਾਡੇ ਬਣਦੇ ਨੇ, ਤਾਂ ਫਿਰ ਰੈਵਨਿਊ ਜਨਰੇਟ ਕਰਨ ਦੇ ਸੋਰਸ ਤੁਸੀਂ ਕਿਵੇਂ ਲੈ ਕੇ ਆਉਂਗੇ?
ਜੀ
ਕੋਈ ਨਵੇਂ ਟੈਕਸ ਜਿਹੜੇ ਆ ਜਨਤਾ ਤੇ ਤੇ ਨਹੀਂ ਲੱਗਣਗੇ? ਆਮ ਆਦਮੀ ਪਾਰਟੀ ਦੇ ਜੇ ਹਾਊਸ ਬਣਦੇ ਨੇ ਤਾਂ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਬਾਕੀਆਂ ਨਾਲੋਂ, ਅਕਾਲੀ ਭਾਜਪਾ ਦੇ ਮੇਅਰ ਬਣਦੇ ਰਹੇ, ਕਾਂਗਰਸ ਦੇ ਮੇਅਰ ਬਣਦੇ ਰਹੇ, ਉਹਨਾਂ ਨਾਲ ਅਲੱਗ ਕਿਵੇਂ ਹੋਏਗਾ?
ਜੀ ਦੇਖੋ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ ਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਟੈਕਸ ਪੰਜਾਬ ਦੀ ਸਰਕਾਰ ਨੇ ਪੰਜਾਬ ਦੀ ਜਨਤਾ ਤੇ ਨਹੀਂ ਲਾਇਆ। ਤੇ ਸਿਰਫ ਇਹੀ ਹੁੰਦਾ ਕਿ ਅਸੀਂ ਜਿਹੜੀ ਡੈਫੀਸ਼ੀਐਂਸੀਜ਼ ਹੈਗੀਆਂ ਰੈਵਨਿਊ ਜਨਰੇਸ਼ਨ ਵਿੱਚ, ਜੇ ਪ੍ਰਾਪਰਟੀ ਟੈਕਸ ਕਲੈਕਸ਼ਨ ਪੂਰੀ ਨਹੀਂ ਹੋ ਰਹੀ, ਕਈ ਵਾਰ ਇੱਦਾਂ ਹੁੰਦਾ, ਨਵਾਂ ਤਾਂ ਅਸੀਂ ਨਹੀਂ ਲਾਵਾਂਗੇ, ਜਿਹੜਾ ਆਲਰੇਡੀ ਐਗਜ਼ਿਸਟਿੰਗ ਹੈਗਾ ਟੈਕਸ ਸਲੈਬ ਹੈਗਾ ਜਾਂ ਟੈਕਸ ਕਲੈਕਸ਼ਨ ਨਹੀਂ ਹੁੰਦੀ ਪ੍ਰਾਪਰਟੀ ਦੀ, ਉਹਨੂੰ ਅਸੀਂ ਵਧਾਵਾਂਗੇ ਆਪਾਂ। ਕਈ ਵਾਰ ਹੁੰਦਾ ਕਿ ਲੋਕ ਨਹੀਂ ਦਿੰਦੇ ਟੈਕਸ ਜਾਂ ਕੀ ਇਹਦੇ ਬਿੱਲ ਪੈਂਡਿੰਗ ਹੈਗੇ, ਆਪਾਂ ਉਹੀ ਜਨਰੇਟ ਅਸੀਂ ਕਰਾਂਗੇ। ਆਪਾਂ ਨਵਾਂ ਟੈਕਸ ਸਲੈਬ ਅਸੀਂ ਕੋਈ ਇੱਦਾਂ ਦਾ ਨਹੀਂ ਲੈ ਕੇ ਆਵਾਂਗੇ। ਜੀ
ਸਮਾਰਟ ਸਿਟੀ ਨੂੰ ਲੈ ਕੇ, ਚਾਹੇ ਉਹ ਜਲੰਧਰ ਹੈ, ਅੰਮ੍ਰਿਤਸਰ ਹੈ, ਲੁਧਿਆਣਾ, ਇਹਨੂੰ ਲੈ ਕੇ ਬਹੁਤ ਸਾਰਾ ਪੈਸਾ ਆਇਆ ਵੀ, ਫਿਰ ਆਮ ਆਦਮੀ ਪਾਰਟੀ ਨੇ ਹੀ ਐਲੀਗੇਸ਼ਨ ਲਗਾਏ ਕਿ ਇਹਦੇ ਵਿੱਚ ਘਪਲਾ ਵੀ ਹੁੰਦਾ ਰਿਹਾ, ਬਹੁਤ ਸਾਰੇ ਰਿਪੋਰਟਾਂ ਬਣੀਆਂ ਜਿਹਦੇ ਵਿੱਚ ਘੁਟਾਲੇ ਵੀ ਦੇਖਣ ਨੂੰ ਮਿਲੇ।
ਜੀ ਜੀ
ਫਿਰ ਓਪੋਜੀਸ਼ਨ ਵਾਲੇ ਕੀ ਤੁਹਾਡੇ ਹੀ ਪਾਰਟੀ ਦੇ ਆਪਣੇ ਹੀ ਨੇਤਾ ਕੁਛ ਪਵਨ ਕੁਮਾਰ ਟੀਨੂ, ਉਹਨਾਂ ਨਾਲ ਮੈਂ ਗੱਲਬਾਤ ਕਰ ਰਿਹਾ ਸੀ, ਉਹ ਵੀ ਕਹਿੰਦੇ ਕਿ ਆਪਾਂ ਕਾਰਵਾਈ ਕਰਨੀ ਚਾਹੀਦੀ ਸੀ, ਆਪਾਂ ਕਾਰਵਾਈ ਕੀਤੀ ਨਹੀਂ, ਜਿਨ੍ਹਾਂ ਤੇ ਕਾਰਵਾਈ ਹੋਣੀ ਚਾਹੀਦੀ ਸੀ ਉਹ ਦੂਜੀ ਪਾਰਟੀਆਂ ਦੇ ਵਿੱਚ ਚਲੇ ਗਏ। ਲੱਗਦਾ ਤੁਹਾਨੂੰ ਕਿ ਉਹ ਘੁਟਾਲੇ ਹੋਏ ਸੀਗੇ ਔਰ ਘੁਟਾਲਿਆਂ ਦੀ ਜਾਂਚ ਕਿੱਥੇ ਤੱਕ ਪਹੁੰਚੀ ਔਰ ਉਹਦੇ ਨਾਲ ਕਾਰਪੋਰੇਸ਼ਨਾਂ ਨੂੰ ਜਾਂ ਸ਼ਹਿਰਾਂ ਨੂੰ ਕੀ ਨੁਕਸਾਨ ਹੋਇਆ?
ਨਹੀਂ, ਵਾਕਈ ਤਕਰੀਬਨ ਪੂਰੇ ਪੰਜਾਬ ਵਿੱਚ ਚਾਰ ਸਮਾਰਟ ਸਿਟੀ ਦਾ ਪ੍ਰੋਜੈਕਟ ਆਇਆ ਸੀਗਾ। ਉਹ ਜਿਹੜਾ ਲੇਟੈਸਟ ਸੀਗਾ ਸੁਲਤਾਨਪੁਰ ਲੋਧੀ, ਜਿਹੜੀ ਸਾਡੀ ਪਵਿੱਤਰ ਧਰਤੀ, ਤੇ ਜਲੰਧਰ ਸੀਗਾ, ਲੁਧਿਆਣਾ ਸੀਗਾ, ਅੰਮ੍ਰਿਤਸਰ ਸਾਹਿਬ ਸੀਗਾ। ਤੇ ਮੈਂ ਤਕਰੀਬਨ ਦੋ ਕੁ ਮਹੀਨੇ, ਡੇਢ ਦੋ ਮਹੀਨੇ ਹੋ ਚੱਲੇ ਨੇ, ਤੇ ਸਾਨੂੰ ਕੁਛ ਇੱਦਾਂ ਦੇ ਪਤਾ ਵੀ ਲੱਗਿਆ ਕਿ ਕਿਤੇ ਗੜਬੜੀ ਹੋਈ ਹੈਗੀ ਆ, ਤੇ ਅਸੀਂ ਰਿਵਿਊ ਮੀਟਿੰਗ ਸ਼ੁਰੂ ਕਰ ਲਈ ਹੈਗੀਆਂ, ਤੇ ਅਸੀਂ ਗਰਾਊਂਡ 'ਤੇ ਜਾ ਕੇ ਆਪਾਂ ਚੈੱਕ ਕਰਾਂਗੇ ਕਿੰਨਾ ਕੁ ਪੈਸਾ ਆਇਆ, ਕਿੰਨਾ ਲੱਗਿਆ, ਕੀ ਡਿਵੈਲਪਮੈਂਟ ਸੀ, ਕੀ ਇਹਨਾਂ ਨੇ ਕੀਤਾ ਹੈਗਾ। ਤੇ ਜਿੱਥੇ ਵੀ ਲੱਗਿਆ ਕਿ ਸਾਨੂੰ ਕਿਤੇ ਪੈਸੇ ਦੁਰਵਰਤੋਂ ਹੋਈ ਜਾਂ ਪੈਸਾ ਨਹੀਂ ਵਰਤੋਂ, ਕਿਤੇ ਗੜਬੜੀ ਹੋਈ ਹੈ, ਅਸੀਂ ਆਪਾਂ ਸਾਡੇ ਅਸੀਂ ਵੀ ਆਰ ਕਮਿਟਡ to the people of Punjab ਕਿ ਲੋਕਾਂ ਦਾ ਪੈਸਾ ਅਸੀਂ ਲੋਕਾਂ ਤੇ ਲਾਹਾਂਗੇ, ਕਿਤੇ ਗਲਤ ਜਗ੍ਹਾ ਨਹੀਂ ਲੱਗੂਗਾ। ਤੇ ਅਸੀਂ ਜਿਹੜੀ ਇਮਾਨਦਾਰੀ ਨਾਲ ਅਸੀਂ ਆਪਣਾ ਲੈ ਕੇ ਆਏ ਸੀ, ਆਪਣੀ ਜਿਹੜੀ ਸਾਡੀ ਨੀਂਹ ਆ ਸਰਕਾਰ ਦੀ, ਆਮ ਆਦਮੀ ਪਾਰਟੀ ਦੀ, ਉਹ ਤੇ ਅੱਗੇ ਤੁਰਦੇ ਹੋਏ ਜਿਨ੍ਹਾਂ ਨੇ ਦੁਰਵਰਤੋਂ ਕੀਤੀ ਜਾਂ ਘਪਲੇਬਾਜ਼ੀ ਕੀਤੀ, ਜਿਨ੍ਹਾਂ ਨੇ ਵੱਢੀ ਲਈ ਆ, ਉਹਨਾਂ ਤੇ ਆਪਾਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਆਪਾਂ।
ਇਹ ਘਪਲੇਬਾਜ਼ੀ ਡਾਕਟਰ ਰਵਜੋਤ ਕਦੋਂ ਹੋਈ ਹੈ? ਤੁਹਾਡੀ ਸਰਕਾਰ ਆਉਣ ਤੋਂ ਬਾਅਦ ਵੀ ਕੋਈ ਅਫਸਰਸ਼ਾਹੀ ਜਿਹੜੇ ਨੇ ਹਾਵੀ ਰਹੇ ਇਹਨਾਂ ਜਿਨ੍ਹਾਂ ਕੋਲ ਫੰਡ ਜਿਹੜੇ ਦੇਖ ਜਿਨ੍ਹਾਂ ਦੇ ਦੇਖ ਰੇਖ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਸੀਗੀ ਸਮਾਰਟ ਸਿਟੀ ਵਾਲੀ, ਕਿ ਤੁਹਾਡੀ ਸਰਕਾਰ ਦੇ ਆਉਣ ਤੋਂ ਬਾਅਦ ਵੀ ਇਹ ਕੰਮ ਚੱਲਿਆ ਜਾਂ ਪਹਿਲੇ ਹੀ ਹੋਇਆ?
ਜੀ ਜੀ ਇਹ ਪ੍ਰੋਜੈਕਟਸ, ਹਾਂ ਜੀ, ਮੈਂ ਦੱਸ ਦਵਾਂ ਕਿ ਪ੍ਰੋਜੈਕਟ ਸਟਿਲ ਔਨ ਗੋਇੰਗ ਹੈਗੇ ਆ, ਹਜੇ ਕੋਈ ਕੰਪਲੀਸ਼ਨ ਨਹੀਂ ਹੋਏ। ਨੈਕਸਟ ਈਅਰ ਕੁਝ ਮੇਰੇ ਖਿਆਲ ਇੱਕ ਦੋ ਹੋਣੇ ਪ੍ਰੋਜੈਕਟ ਕੰਪਲੀਟ ਹੋਣੇ ਆ।
ਹੂੰ
ਤੇ ਅਸੀਂ ਆਪਾਂ ਪੂਰਾ ਨਿਗਾਹ ਰੱਖੇ ਹੋਏ ਆ, ਪੂਰੀ ਆਪਾਂ ਸਟ੍ਰਿਕਟਨੈਸ ਰੱਖੇ ਹੋਏ ਆ। ਕਿਤੇ ਵੀ ਚਾਹੇ ਸਾਡੇ ਸਰਕਾਰ ਵੇਲੇ ਕੋਈ ਅਫਸਰ ਜਾਂ ਕੋਈ ਵੀ ਬੰਦਾ ਜਿਹਨੇ ਗਲਤੀ ਕੀਤੀ ਆ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਸਾਡੇ ਵੱਲੋਂ ਗਰੰਟੀ ਹੈ ਜੀ।
ਹੂੰ ਕਾਰਵਾਈ ਕਰੋਗੇ ਤੁਸੀਂ?
ਜੀ ਬਿਲਕੁਲ ਕਰਾਂਗੇ, ਕਿਉਂ ਨਹੀਂ ਕਰਾਂਗੇ
ਲੋਕਾਂ ਨੂੰ ਜਦੋਂ ਆਪਾਂ ਸ਼ਹਿਰਾਂ ਦੀ ਗੱਲ ਕਰਦੇ ਹਾਂ ਤਾਂ ਸ਼ਹਿਰਾਂ ਦੇ ਵਿੱਚ ਜਿਹੜੇ ਸਰਟੀਫਿਕੇਟਸ ਨੇ, ਜਿਹੜਾ ਹਜੇ ਵੀ ਲੋਕਾਂ ਨੂੰ ਲਾਈਨਾਂ 'ਚ ਲੱਗਣਾ ਪੈਂਦਾ।
ਜੀ।
ਨਵਜੋਤ ਸਿੰਘ ਸਿੱਧੂ ਆਉਂਦੇ ਹੁੰਦੇ ਸੀਗੇ ਤੇ ਕਹਿੰਦੇ ਸੀਗੇ ਕਿ ਬਈ ਬਰਥ ਸਰਟੀਫਿਕੇਟ, ਡੈਥ ਸਰਟੀਫਿਕੇਟ ਮਿੰਟਾਂ 'ਚ ਮਿਲ ਜਾਇਆ ਕਰਨਗੇ ਜਿਹਨੂੰ ਵੀ ਚਾਹੀਦੇ ਹੋਣਗੇ। ਤਾਂ ਇਹਨੂੰ ਲੈ ਕੇ ਆਮ ਆਦਮੀ ਪਾਰਟੀ ਉਦੋਂ ਵੀ ਵਾਅਦੇ ਕਰਦੀ ਰਹੀ ਕਿ ਆਪਾਂ ਕੁਝ ਨਵੀਂ ਟੈਕਨੋਲੋਜੀ ਦੇ ਨਾਲ ਲੋਕਾਂ ਨੂੰ ਰੂਬਰੂ ਕਰਵਾਵਾਂਗੇ।
ਜੀ।
ਹੁਣ ਜੇਕਰ ਤੁਹਾਨੂੰ ਮੈਂਡੇਟ ਵਧੀਆ ਮਿਲ ਜਾਂਦਾ ਜਾਂ ਹਜੇ ਤੱਕ ਵੀ ਸਰਕਾਰ ਨੇ ਕੁਝ ਵਿਜ਼ਨ ਇਹਨਾਂ ਪ੍ਰਤੀ ਵੀ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਮੈਂ ਕਹੂੰਗਾ ਜਿਹੜਾ ਲੋਕਲ ਬੋਡੀ ਡਿਪਾਰਟਮੈਂਟ ਹੈ ਨਾ, ਇੱਕ ਇਹੋ ਜਿਹਾ ਡਿਪਾਰਟਮੈਂਟ ਹੈਗਾ, ਜਦੋਂ ਅਸੀਂ ਆਪਾਂ ਸਵੇਰੇ ਸੁੱਤੇ ਉੱਠਣ ਤੋਂ ਬਾਅਦ we go to washroom, we use washroom, ਪਾਣੀ ਹੋ ਗਿਆ ਸਾਡਾ, ਸੀਵਰੇਜ ਹੋ ਗਿਆ, till all through the day. ਸੌਣ ਤੋਂ ਪਹਿਲਾਂ ਵੀ ਜਦੋਂ ਅਸੀਂ ਖਾਣਾ ਖਾ ਕੇ ਜਾਂ ਵਾਕ ਕਰਨੀ, ਈਵਨਿੰਗ ਵਾਕ ਕਰਨੀ ਆ, ਤੇ ਜਦੋਂ ਆਪਾਂ ਗਲੀ 'ਚ ਘੁੰਮਣਾ, ਆਪਣੇ ਆਲੇ ਦੁਆਲੇ ਏਰੀਆ 'ਚ ਘੁੰਮਣਾ, ਲੋਕੈਲਿਟੀ 'ਚ ਘੁੰਮਣਾ, ਉਦੋਂ ਸਾਨੂੰ ਉਦੋਂ ਵੀ ਸਟਰੀਟ ਲਾਈਟ ਦੀ ਲੋੜ ਹੁੰਦੀ ਆ। ਮੈਂ ਕਹਿੰਦਾ ਉੱਠਣ ਤੋਂ ਬਾਅਦ ਤੇ ਸੌਣ ਤੋਂ ਪਹਿਲਾਂ ਅਸੀਂ ਹਮੇਸ਼ਾ ਹੀ, ਚਾਹੇ ਚਲੋ ਸਿਟੀਜ਼ ਵਿੱਚ ਅਸੀਂ ਅਰਬਨ ਡਿਵੈਲਪਮੈਂਟ ਜਿਹੜਾ ਡਿਪਾਰਟਮੈਂਟ ਸਾਡਾ ਸੀ, ਉਹਨਾਂ ਇਨ ਟੱਚ ਰਹਿੰਦੇ ਆ, ਤੇ ਬੜੀ ਇਹ ਮੇਜਰ ਵੱਡਾ ਇੱਕ ਡਿਪਾਰਟਮੈਂਟ ਹੈਗਾ।
ਹੂੰ
ਤੇ ਜੇ ਤੁਸੀਂ ਜਿਹੜੀ ਗੱਲ ਕੀਤੀ ਹੈਗੀ ਆ, ਡੈਫੀਨਿਟਲੀ ਦੇਖੋ, if you don't change with the time, ਅਸੀਂ ਸਮੇਂ ਮੁਤਾਬਕ, ਯੁੱਗ ਮੁਤਾਬਕ ਨਹੀਂ ਬਦਲਾਂਗੇ, ਅਸੀਂ ਬਹੁਤ ਪਿੱਛੇ ਰਹਿ ਜਾਂਗੇ। ਪੋਰਟਲਸ ਬਣੇ ਹੋਏ ਨੇ, ਐਮ ਸੇਵਾ ਦੇ ਬਣੇ ਹੋਏ ਆ, ਬਿਜਲੀ ਦੇ ਬਿੱਲ, ਆਹ ਪਾਣੀ ਦੇ ਬਿੱਲ ਦੇਣ ਨੂੰ ਬਣੇ ਹੋਏ ਆਨਲਾਈਨ, ਤੇ ਸੀਵਰੇਜ ਦੇ ਵੀ ਬਿੱਲ ਬਣੇ, ਪੋਰਟਲ ਬਣੇ ਹੋਏ ਆ, ਈਵਨ ਫੋਰ ਈ ਨਕਸ਼ਾ ਉਹ ਵੀ ਪੋਰਟਲ ਬਣੇ ਹੋਏ ਆ।
ਪਰ ਇਹਨੂੰ ਈਜ਼ ਕੀਤਾ ਜਾਏਗਾ, ਈਜ਼ ਬਿਜ਼ਨਸ ਹੋਣਾ ਚਾਹੀਦਾ।
ਇਹਨੂੰ ਈਜ਼ ਈਜ਼ ਆਊਟ ਕੀਤਾ ਜਾਏਗਾ। ਇਹ 'ਚ ਕਈ ਵਾਰ ਅਸੀਂ ਜਾਈਦਾ, ਸਾਨੂੰ ਖਬਰਾਂ ਦੇ ਕਈ ਵਾਰ ਸਰਵਰ ਡਾਊਨ ਹੁੰਦਾ, ਕੁਝ ਟੈਕਨੀਕਲ ਇਸ਼ੂਜ਼ ਹੈਗੇ ਆ।
ਹੂੰ
ਅਸੀਂ ਇਹਨੂੰ ਆਪਾਂ ਇੱਕ ਵਾਰੀ ਦੁਬਾਰਾ ਸਟੱਡੀ ਕਰਕੇ ਆਪਾਂ ਇਹ ਚਾਹੁੰਦੇ ਕਿ ਇਹਨੂੰ ਜਿੰਨਾ ਸੌਖਾ ਆਮ ਪਬਲਿਕ, ਆਹ
ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਹਜੇ ਵੀ ਲੋਕਾਂ ਨੂੰ ਬੇਸ਼ੱਕ ਇਹ ਇਲੈਕਟ੍ਰੋਨਿਕ ਹੋ ਗਿਆ ਸਾਰਾ, ਡਿਜੀਟਲਾਈਜੇਸ਼ਨ ਹੋ ਗਿਆ, ਫਿਰ ਵੀ ਲੋਕਾਂ ਨੂੰ ਲਾਈਨਾਂ 'ਚ ਵੀ ਖੜਨਾ ਪੈ ਰਿਹਾ, ਚਾਹੇ ਉਹ ਸੁਵਿਧਾ ਸੈਂਟਰ ਜਾਂਦੇ ਨੇ, ਫਿਰ ਇੱਕ ਇੱਕ ਵਾਰੀ, ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਐਦਾਂ ਦੇ ਫਾਰਮੈਟ ਬਣੇ ਨੇ ਕਿ ਬਈ ਨਾਮ ਜੇ ਪਹਿਲੇ ਨਾਮ ਪਵਾਉਣਾ ਬਰਥ ਸਰਟੀਫਿਕੇਟ ਦੇ ਵਿੱਚ, ਫਿਰ ਜੇ ਕਾਸਟ ਪਵਾਉਣੀ ਤੇ ਫਿਰ ਅਗਲੇ ਪੰਦਰਾਂ ਦਿਨ ਤੁਹਾਨੂੰ ਇੰਤਜ਼ਾਰ ਕਰਨਾ ਪਏਗਾ, ਫਿਰ ਜੇ ਕੋਈ ਐਡਰੈਸ ਚੇਂਜ ਕਰਾਉਣਾ ਫਿਰ ਅਗਲੇ ਪੰਦਰਾਂ ਦਿਨ ਇੰਤਜ਼ਾਰ ਕਰਨਾ ਪਏਗਾ।
ਜੀ ਜੀ ਹਾਂ ਜੀ ਜੀ
ਤਾਂ ਇਹ ਈਜ਼ ਆਫ ਬਿਜ਼ਨਸ ਹੋਣਾ ਚਾਹੀਦਾ ਕਿ ਇੱਕੋ ਵਾਰੀ 'ਚ ਜੇਕਰ ਜਿਹੜਾ ਕੰਮ ਡਿਜੀਟਲਾਈਜੇਸ਼ਨ ਹੀ ਹੋਣਾ ਤਾਂ ਇੱਕੋ ਵਾਰੀ 'ਚ ਹੋ ਜਾਣਾ ਚਾਹੀਦਾ। ਉਹ ਜੇ ਤੁਹਾਡੇ ਹਾਊਸ ਬੰਦੇ ਨੇ ਫਿਰ ਕਰੋਗੇ ਕੰਮ?
ਨਹੀਂ, ਬਿਲਕੁਲ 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 ਸਹੀ ਤੁਹਾਡੀ ਗੱਲ ਹੈਗੀ ਆ, ਕਿਉਂਕਿ ਸਰਕਾਰ ਦਾ ਕੰਮ ਹੀ ਹੁੰਦਾ ਕਿ ਅਸੀਂ ਜਿਹੜੀ ਸਾਡੀ ਜਨਤਾ ਹੁੰਦੀ, ਪਬਲਿਕ ਹੁੰਦੀ, ਉਹਨਾਂ ਦਾ ਸਮਾਂ ਬਚਾਈਏ, ਉਹਨਾਂ ਦੀ ਖੱਜਲ ਖੁਆਰੀ ਬਚਾਈਏ। ਤੇ ਜੇ ਸਿਸਟਮ ਐਗਜ਼ਿਸਟ ਕਰ ਰਿਹਾ ਹੈ ਡਿਜੀਟਲਾਈਜੇਸ਼ਨ, ਇਹਨੂੰ ਹੋਰ ਈਜ਼ੀ, ਇਹਨੂੰ ਹੋਰ ਸਮੂਥ ਕੀਤਾ ਜਾ ਸਕਦਾ, ਜਿਹੜਾ ਕਿ ਆਮ ਬੰਦਾ ਵੀ ਆਪਾਂ ਨੂੰ ਇਹਨੂੰ ਯੂਜ਼ ਕਰਾਂਗੇ। ਆਪਾਂ ਇੱਥੇ ਵਰਕ ਕਰ ਰਹੇ ਹਾਂ ਤੇ ਇਹਨੂੰ ਹੋਰ ਇਹਨੂੰ ਆਪਾਂ ਬਿਹਤਰ ਅਸੀਂ ਆਪਾਂ ਉਹਦੇ ਲਈ ਬਣਾ ਲਈ ਵਚਨਬੱਧ ਹਾਂ ਜੀ।
ਸ਼ਹਿਰਾਂ ਦੀ ਸਫਾਈ ਦੇ ਨਾਲ ਤੁਸੀਂ ਦੱਸਿਆ ਕਿ ਸਵੇਰੇ ਉੱਠਦੇ ਹੀ ਹਰ ਵਿਅਕਤੀ ਦੀ ਇਹੀ ਮੰਗ ਆ ਕਿ ਉਹਦਾ ਸ਼ਹਿਰ, ਉਹਦਾ ਇਲਾਕਾ ਸਾਫ਼ ਨਜ਼ਰ ਆਵੇ।
ਜੀ
ਸ਼ਹਿਰਾਂ ਦੀ ਸਫਾਈਆਂ ਨੂੰ ਲੈ ਕੇ ਲੋਕ ਇੰਦੌਰ ਨਾਲ ਕੰਪੇਅਰ ਕਰ ਰਹੇ ਨੇ, ਇੰਤਜ਼ਾਰ ਕਰ ਰਹੇ ਨੇ ਕਦੋਂ ਅੰਮ੍ਰਿਤਸਰ ਇੰਦੌਰ ਵਰਗਾ ਬਣ ਜਾਏਗਾ, ਕਦੋਂ ਸਵੱਛ ਭਾਰਤ ਮਿਸ਼ਨ ਜਿਹੜਾ ਇੱਥੇ ਕਾਮਯਾਬ ਹੋਏਗਾ ਪੰਜਾਬ ਦੇ ਸ਼ਹਿਰਾਂ ਦੇ ਵਿੱਚ।
ਯਾ
ਇਹਨੂੰ ਲੈ ਕੇ ਤੁਹਾਡੀ ਸਰਕਾਰ ਦਾ ਏਜੰਡਾ ਕੀ ਹੈ?
ਇਹ ਦੇਖੋ, ਜਿਹੜੀਆਂ ਛੇ ਬੇਸਿਕਸ ਨੀਡਸ ਜਾਂ ਰਿਕੁਆਇਰਮੈਂਟ ਹੈਗੀਆਂ, ਜਿਹੜੀ ਸਹੂਲਤਾਂ ਲੋਕਲ ਗਵਰਨਮੈਂਟ ਬੋਡੀ ਜਿਹੜਾ ਹੈਗਾ ਡਿਪਾਰਟਮੈਂਟ ਉਹ ਦਿੰਦਾ ਲੋਕਾਂ ਨੂੰ, ਸਫਾਈ ਦਿੰਦਾ, ਸਾਫ਼ ਪਾਣੀ ਦਿੰਦਾ, ਸੀਵਰੇਜ ਦੀ ਗੱਲ ਹੁੰਦੀ ਆ, ਸਟਰੀਟ ਲਾਈਟ ਦੀ ਗੱਲ ਹੁੰਦੀ, ਸੜਕਾਂ ਦੀ ਗੱਲ ਹੁੰਦੀ ਆ। ਮੈਂ ਕਹੂੰਗਾ ਕਿ ਇਹੀ ਛੇ ਕੰਮ ਜਿਹੜੇ ਹੈਗੇ ਲੋਕਲ ਗਵਰਨਮੈਂਟ ਜਿਹੜੀ ਡਿਪਾਰਟਮੈਂਟ ਉਹਦੇ ਅੰਡਰ ਆਉਂਦੇ ਹੈਗੇ ਆ। ਤੇ ਵਾਕਈ ਜਿਹੜਾ ਇੰਦੌਰ ਹੈਗਾ ਇਸ ਫੀਲਡ ਵਿੱਚ ਨੰਬਰ ਵਨ ਹੈਗਾ। ਤੇ ਆਉਣ ਵਾਲੇ ਸਮੇਂ 'ਚ ਮੈਂ ਕਹੂੰਗਾ ਕਿ ਜੇ ਅਸੀਂ ਪੰਜਾਬ ਦੀ ਜਾਂ ਭਾਰਤ ਦੀ ਗੱਲ ਨਾ ਕਰੀਏ, ਆਪਾਂ ਪੂਰੇ ਵਰਲਡ ਦੀ ਗੱਲ ਕਰੀਏ, ਜਿਹੜੀ ਮੇਜਰ ਸਾਡੇ ਲਈ ਇਸ਼ੂ ਹੈਗਾ ਕਿ ਜਿਹੜਾ ਵੇਸਟ ਸਾਡਾ ਹੈਗਾ ਉਹਨੂੰ ਕਿੱਦਾਂ ਡਿਸਪੋਜ਼ ਆਫ ਕਰਨਾ ਹੈਗਾ, ਉਹ ਸਾਡੇ ਲਈ ਵੱਡਾ ਚੈਲੰਜ ਹੈਗਾ। ਤੇ ਅਸੀਂ ਕੁਝ ਸਕੀਮਸ ਲੈ ਕੇ ਆਵਾਂਗੇ, ਕੁਝ ਇੱਦਾਂ ਦੇ ਪ੍ਰੋਜੈਕਟਸ ਲੈ ਕੇ ਆਵਾਂਗੇ। ਤੇ ਜਿਹੜੀ ਘਰ ਘਰ ਤੋਂ ਹੀ ਜਿਹੜੀ ਸੈਗਰੀਗੇਸ਼ਨ ਹੁੰਦੀ ਆ, ਗਿੱਲਾ ਕੂੜਾ, ਸੁੱਕਾ ਕੂੜਾ, ਅਸੀਂ ਉਹਨੂੰ ਸੈਪਰੇਟ ਕਰਨਾ ਸ਼ੁਰੂ ਕਰ ਦਈਏ।
ਇੰਦੌਰ 'ਚ ਹੋ ਰਿਹਾ ਜਿਵੇਂ
ਉਹ ਸ਼ੁਰੂ ਹੋ ਜਾਵੇ ਤਾਂ ਉਹਦੀ ਅੱਗੇ ਜਾ ਕੇ ਸਾਡੇ ਮਹਿਕਮੇ ਦਾ, ਸਾਡੇ ਸਫਾਈ ਕਰਮਚਾਰੀਆਂ ਦਾ, ਉਹਨੇ ਸਾਡਾ ਕੰਮ ਸੌਖਾ ਹੋ ਜਾਂਦਾ। ਜੇ ਅਸੀਂ ਕੂੜਾ ਇਕੱਠਾ ਕਰਕੇ ਸਿੱਟੀ ਜਾਵਾਂਗੇ ਆਪਾਂ, ਉਨੀ ਮਿਹਨਤ ਸਾਨੂੰ ਹੋਰ ਕਰਨੀ ਪੈਂਦੀ ਹੈਗੀ ਆ। ਤੇ ਡਿਪਾਰਟਮੈਂਟ ਨੇ ਕੰਮ ਕਰਨਾ ਹੀ ਕਰਨਾ, ਸਰਕਾਰ ਨੇ ਵੀ ਕੰਮ ਕਰਨਾ ਕਰਨਾ। ਤੇ ਲੋਕਾਂ ਪ੍ਰਤੀ ਜਿਹੜੇ ਚੰਗੇ ਨਾਗਰਿਕ ਹੈਗੇ, ਅੱਛੇ ਨਾਗਰਿਕ ਅਸੀਂ ਕਿੱਦਾਂ ਬਣਨਾ ਆ, ਤੇ ਉਹਨਾਂ ਲਈ ਵੀ ਅਸੀਂ ਆਪਾਂ ਐਜੂਕੇਸ਼ਨ ਮੋਟੀਵੇਸ਼ਨ ਅਸੀਂ ਲੈ ਕੇ ਜਾਵਾਂਗੇ, ਕਿਉਂਕਿ ਜਿੰਨਾ ਸਰ ਸਰਕਾਰ ਦਾ ਰੋਲ ਆ ਓਨਾ ਹੀ ਸਾਡੇ ਬੰਦਿਆਂ ਦਾ, ਜਨਤਾ ਦਾ ਵੀ ਰੋਲ ਹੈਗਾ।
ਸੋਲਿਡ ਵੇਸਟ ਮੈਨੇਜਮੈਂਟ ਦੇ ਜਿਹੜੇ ਪਲਾਂਟਸ ਨੇ, ਚਾਹੇ ਅੰਮ੍ਰਿਤਸਰ ਹੈ, ਲੁਧਿਆਣਾ ਹੈ, ਜਲੰਧਰ, ਹਮੇਸ਼ਾ ਇਹ ਚਰਚਾ ਦਾ ਵਿਸ਼ਾ ਰਹਿੰਦੇ ਨੇ ਔਰ ਬਹੁਤ ਸਾਰੇ ਲੋਕ ਹਜੇ ਵੀ ਵਿਰੋਧ ਵੀ ਕਰਦੇ ਨੇ।
ਜੀ ਜੀ ਜੀ
ਇਹਨਾਂ ਨੂੰ ਲੈ ਕੇ ਰਣਨੀਤੀ ਕੀ ਹੈ, ਚੱਲਣਗੇ? ਕਿਉਂਕਿ ਸੈਗਰੀਗੇਸ਼ਨ ਦੀ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਇੱਕ ਬਹੁਤ ਵੱਡੀ ਭੂਮਿਕਾ ਉਦੋਂ ਨਿਭਾਉਂਦਾ।
ਜੀ
ਇਹ ਤਿੰਨੋਂ ਸ਼ਹਿਰਾਂ ਦੇ ਵਿੱਚ ਹੁਣ ਕੀ ਸਥਿਤੀ ਹੈ, ਅੱਗੇ ਇਹਨਾਂ ਦੇ ਵਿੱਚ ਵਾਧਾ ਹੋਣਾ ਜਾਂ ਨਹੀਂ? ਕਿਉਂਕਿ ਮੈਨੂੰ ਲੱਗਦਾ ਕਿ ਹਜੇ ਤੱਕ ਪ੍ਰੋਪਰਲੀ ਰਨ ਹੋ ਹੀ ਨਹੀਂ ਪਾ ਰਹੇ।
ਜੀ ਮੈਂ ਦੱਸਣਾ ਚਾਹੂੰਗਾ ਕਿ ਤੁਹਾਡੇ ਮਾਧਿਅਮ ਰਾਹੀਂ ਪਿਛਲੇ ਹਫਤੇ ਅਸੀਂ ਅੰਮ੍ਰਿਤਸਰ, ਲੁਧਿਆਣਾ ਵਿਖੇ, ਸੌਰੀ, ਸਾਡੇ ਐਮ ਐਲ ਏ ਸਾਹਿਬ ਭੋਲਾ ਗਰੇਵਾਲ ਹੈਗੇ, ਉਹਨਾਂ ਦੇ ਅਸੀਂ ਹਲਕੇ 'ਚ ਆਪਾਂ ਜਿਹੜਾ ਰੀਮੀਡੀਏਸ਼ਨ ਜਿਹੜਾ ਹੁੰਦਾ ਹੈਗਾ, ਜਿਹੜਾ ਲੀਗੇਸੀ ਵੇਸਟ ਦਾ ਹੁੰਦਾ, ਡੰਪ ਜਿਹਦਾ ਬਣ ਜਾਂਦੇ ਹੈਗੇ, ਉਹਦਾ ਅਸੀਂ ਪਲਾਂਟ ਸ਼ੁਰੂ ਕਰਾਇਆ ਹੈਗਾ। ਤਕਰੀਬਨ ਉਹਨਾਂ ਨੇ ਬਾਈ ਮਹੀਨੇ ਦਾ ਟਾਈਮ ਲਿਆ ਜਿਹੜਾ ਡੰਪ ਹੈਗਾ ਉਹਨੂੰ ਪੂਰਾ ਕਲੀਅਰ ਕਰਨ ਲਈ। ਇੱਦਾਂ ਹੀ ਅੰਮ੍ਰਿਤਸਰ ਵਿਖੇ ਵੀ ਅਸੀਂ ਆਪਾਂ ਉਹ ਸ਼ੁਰੂ ਹੋ ਗਿਆ ਰੀਮੀਡੀਏਸ਼ਨ ਜਿਹੜਾ ਹੈਗਾ ਪਲਾਂਟ ਸ਼ੁਰੂ ਹੋ ਗਿਆ। ਤੇ ਡੈਫੀਨਿਟਲੀ ਅਸੀਂ ਆਪਣੇ ਲੈਵਲ 'ਤੇ, ਡਿਪਾਰਟਮੈਂਟ ਲੈਵਲ 'ਤੇ, ਸਰਕਾਰ ਲੈਵਲ 'ਤੇ ਆਪਾਂ ਬੜੇ ਇਹਦੇ ਲਈ ਚਿੰਤਿਤ ਨੇ ਤੇ ਜਿਹੜੇ ਲੈਗੇਸੀ ਵੇਸਟ ਜਾਂ ਡੰਪ ਹੈਗੇ ਇਹਨਾਂ ਨੂੰ ਆਪਾਂ ਕਿੱਦਾਂ ਖਤਮ ਕਰਨਾ ਆਪਾਂ, ਕਿਉਂਕਿ ਦਿਨੋਂ ਦਿਨ ਡੰਪ ਦੀ ਜਿਹੜੀ ਹੈਗੀ ਆ ਏਰੀਆ ਸਾਈਜ਼ ਉਹ ਵੱਧ ਰਿਹਾ ਹੈਗਾ। ਤੇ ਅਸੀਂ ਹਰ ਮੁਮਕਿਨ ਕੋਸ਼ਿਸ਼, ਹਰ ਮੁਮਕਿਨ ਮੈਜਰਸ ਤੇ ਜੋ ਵੀ ਲੇਟੈਸਟ ਜੋ ਸਾਨੂੰ ਟੈਕਨੋਲੋਜੀ ਆ ਰਹੀ ਹੈਗੀ ਆ ਸਰਕਾਰ ਵੱਲੋਂ, ਅਸੀਂ ਆਪਾਂ ਉਹਨੂੰ ਅਪਲਾਈ ਕਰਾਂਗੇ। ਆਪਾਂ ਚਾਹੁੰਦੇ ਕਿ ਪੰਜਾਬ ਸਾਫ਼ ਸੁਥਰਾ ਹੋਵੇ, ਪੰਜਾਬ ਰੋਸ਼ਨ ਹੋਵੇ, punjab ਤੰਦਰੁਸਤ ਹੋਵੇ। ਜੀ
ਤੁਹਾਡੇ ਡਿਪਾਰਟਮੈਂਟ ਨਾਲ ਜੁੜਿਆ ਇਹ ਆਖਰੀ ਸਵਾਲ ਹੋਏਗਾ, ਉਸ ਤੋਂ ਬਾਅਦ ਥੋੜੇ ਸਵਾਲ ਮੈਂ ਰਾਜਨੀਤੀ ਨਾਲ ਜੁੜੇ ਵੀ ਲਵਾਂਗਾ। ਬੁੱਢੇ ਨਾਲੇ ਨੂੰ ਲੈ ਕੇ ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਵਿਰੋਧ ਪ੍ਰਦਰਸ਼ਨ ਹੋਇਆ, ਬਹੁਤ ਵੱਡਾ ਮੁੱਦਾ ਇਸ ਵੇਲੇ ਉਹ ਬਣ ਗਿਆ ਹੈ। ਆਮ ਆਦਮੀ ਪਾਰਟੀ ਨੇ ਤਾਂ ਗਰੰਟੀ ਦਿੱਤੀ ਸੀ ਕਿ ਬੁੱਢੇ ਨਾਲੇ ਦੀ ਸਫਾਈ ਹੋਏਗੀ। ਬਹੁਤ ਵਾਰੀ ਅਰਵਿੰਦ ਕੇਜਰੀਵਾਲ ਹੁਣਾਂ ਨੇ, ਭਗਵੰਤ ਮਾਨ ਹੁਣਾਂ ਨੇ ਦਾਅਵੇ ਕਰ ਦਿੱਤੇ, ਵਾਅਦੇ ਕਰ ਦਿੱਤੇ, ਪਰ ਸਥਿਤੀ ਉੱਥੇ ਹੀ ਹੈ, ਫਿਰ ਕਲੈਸ਼ ਵਾਲੀ ਸਥਿਤੀ ਬਣ ਰਹੀ ਹੈ। ਇਹ ਮੁੱਦਾ ਕਿਵੇਂ ਹੱਲ ਹੋਏਗਾ? ਤੁਹਾਡੀ ਸਰਕਾਰ ਇਸ ਨੂੰ ਲੈ ਕੇ ਕਿਵੇਂ ਦੇਖ ਰਹੀ ਹੈ? ਕੀ ਹੋਏਗਾ ਕੀ ਅੱਗੇ?
ਨਹੀਂ, ਅਸੀਂ ਮੀਟਿੰਗ ਕੀਤੀ ਸੀਗੀ, ਵਿੱਚ ਸਾਰੇ ਟੀਮ ਸੀਗੀ, ਸੰਤ ਸੀਚੇਵਾਲ ਸਾਹਿਬ ਵੀ ਇਨਵੋਲਵ ਅਸੀਂ ਕੀਤੇ ਸੀ ਆਪਾਂ। ਤੇ ਬੇਸਿਕਲੀ ਜਿਹੜੇ ਇਸ਼ੂਜ਼ ਜਿਹੜੇ ਹੈਗੇ ਉੱਥੇ, ਇੱਕ ਤਾਂ ਡੇਅਰੀਜ਼ ਦਾ ਹੈਗਾ, ਉਹਨਾਂ ਦਾ ਜਿਹੜਾ ਕਾਊ ਡੰਗ ਜਿਹੜਾ ਵਿੱਚ ਪੈ ਰਿਹਾ ਹੈਗਾ, ਇੱਕ ਜਿਹੜੇ ਡਾਈਂਗ ਯੂਨਿਟਸ ਹੈਗੇ ਇੰਡਸਟਰੀ ਦੇ, ਉਹ ਵੀ ਚੱਲ ਰਹੇ ਨੇ, ਉਹਦੇ ਵਿੱਚ ਵਿੱਚ ਪੈ ਰਿਹਾ ਹੈਗਾ। ਤੇ ਅਸੀਂ ਇਹਦੇ ਲਈ ਬੜੇ ਚਿੰਤਿਤ ਨੇ, ਕਿਉਂਕਿ ਸਾਡੇ ਲਈ ਇੱਕ ਬਹੁਤ ਵੱਡਾ ਚੈਲੰਜ ਹੈਗਾ। ਅਸੀਂ ਆਪਾਂ ਸਾਰੇ as a team, C M ਸਾਹਿਬ ਨੇ ਵੀ ਪਹਿਲਾਂ ਮੀਟਿੰਗ ਕੀਤੀ ਸੀ, ਕੁਝ ਬਾਹਰੋਂ ਵੀ ਡੈਲੀਗੇਸ਼ਨ ਆਏ ਸੀ, ਇਹਨੂੰ ਕਿੱਦਾਂ ਆਪਾਂ ਇਹਨੂੰ ਸੌਰਟ ਆਊਟ ਕਰਨਾ। ਡਿਫਿਕਲਟੀਜ਼ ਹੈਗੀਆਂ, ਇਹ ਨੋ ਡਾਊਟ ਕਿ ਇੰਨਾ ਸੌਖਾ ਕੰਮ ਨਹੀਂ ਹੈਗਾ, ਚੈਲੰਜਸ are there, but ਅਸੀਂ ਪੋਜ਼ਿਟਿਵ ਹੈਗੇ, ਅਸੀਂ ਹੋਪਫੁਲ ਹੈਗੇ। ਆਪਾਂ ਜਿਹੜਾ ਕਾਊ ਡੰਗ ਡੇਅਰੀਜ਼ ਦਾ ਹੈਗਾ, ਉਹਨਾਂ ਨੂੰ ਵੇਸਟ ਨੂੰ ਆਪਾਂ ਕਿੱਦਾਂ ਕਿਤੇ ਆਪਾਂ ਡਿਸਪਰਸ ਕਰਨਾ, ਜਿਹੜੀ ਆ ਕੈਮੀਕਲ ਦੀ ਜਿਹੜੀ ਫੈਕਟਰੀ ਹੈਗੀ ਆ, ਡਾਈਂਗ ਯੂਨਿਟਸ ਹੈਗੇ ਆ, ਉਹਨਾਂ ਨੂੰ ਅਸੀਂ ਜਿਹੜਾ ਪਾਣੀ ਹੈਗਾ, ਉਹਨਾਂ ਜਿਹੜਾ ਵੇਸਟ ਹੈਗਾ, ਉਹਨੂੰ ਆਪਾਂ ਟਰੀਟਮੈਂਟ ਕਿੱਦਾਂ ਅਸੀਂ ਕਰਨਾ ਹੈਗਾ। ਤੇ ਇੱਕ ਮੀਟਿੰਗ ਅਸੀਂ ਆਪਾਂ ਕਰ ਲਈ ਸੀ, ਇੱਕ ਮੀਟਿੰਗ ਅਸੀਂ ਆਪਾਂ ਹੁਣ ਆਪਾਂ ਗਰਾਊਂਡ ਲੈਵਲ ਤੇ ਜਾ ਕੇ, ਮੈਂ ਖੁਦ ਜਾ ਕੇ ਆਪਾਂ ਸਾਰੇ ਆਫੀਸਰਸ ਜਿਹੜੇ ਸਾਡੇ ਫੈਕਟਰੀ ਵਾਲੇ ਤੇ ਜਿਹੜੇ ਸਾਡੇ ਸੰਤ ਸੀਚੇਵਾਲ ਸਾਹਿਬ, ਉਹਨਾਂ ਨਾਲ ਲਾ ਕੇ ਅਸੀਂ ਆਪਾਂ ਗਰਾਊਂਡ ਤੇ ਇੱਕ ਵਾਰੀ ਕਰਾਂਗੇ। ਅਸੀਂ ਆਪਾਂ ਅਸੀਂ ਪੋਜ਼ਿਟਿਵ ਹੈਗੇ ਆਪਾਂ, ਤੇ ਇਹਦਾ ਆਪਾਂ ਜ਼ਰੂਰ ਆਪਾਂ ਕੋਈ ਨਾ ਕੋਈ ਹੱਲ ਕਰਾਂਗੇ।
ਜਿਹੜੀ ਪਬਲਿਕ ਐਕਸ਼ਨ ਕਮੇਟੀ ਨੇ ਜਿਸ ਜਿਸ ਨੇ ਉਸ ਦਿਨ ਧਰਨਾ ਲਾਇਆ, ਚਾਹੇ ਉਹ ਲੱਖਾ ਸਿਧਾਣਾ ਨੇ, ਚਾਹੇ ਅਮਿਤੋਜ ਮਾਨ ਨੇ, ਉਹਨਾਂ ਨੇ ਤੇ ਹਫ਼ਤੇ ਦਾ ਫਿਰ ਸਮਾਂ ਦਿੱਤਾ ਸੀਗਾ।
ਜੀ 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 ਹੂੰ ਹੂੰ ਜੀ
ਕੀ ਤੁਹਾਡਾ ਤੁਹਾਡੀ ਸਰਕਾਰ ਦੀ ਉਹਨਾਂ ਨਾਲ ਵੀ ਗੱਲਬਾਤ ਹੋਏਗੀ ਕਿ ਉਹਨਾਂ ਨੂੰ ਉਹ ਜਿਸ ਤਰ੍ਹਾਂ ਪ੍ਰੈਸ਼ਰ ਤੁਹਾਡੇ ਤੇ ਕ੍ਰੀਏਟ ਕਰ ਰਹੇ ਨੇ ਜਾਂ ਸਰਕਾਰ ਤੇ ਜਾਂ ਡਾਈਂਗ ਯੂਨਿਟਸ ਵਾਲਿਆਂ ਤੇ ਕ੍ਰੀਏਟ ਕਰ ਰਹੇ ਨੇ ਪ੍ਰੈਸ਼ਰ, ਕਿ ਸਰਕਾਰ ਮੀਡੀਏਟਰ ਬਣੇਗੀ?
ਜੀ ਦੇਖੋ, ਐਜ਼ ਏ ਸਿਟੀਜ਼ਨ ਹਰੇਕ ਨਾਗਰਿਕ ਦਾ ਹੱਕ ਹੁੰਦਾ ਆਵਾਜ਼ ਉਠਾਉਣਾ, ਪ੍ਰੋਟੈਸਟ ਕਰਨਾ। ਤੇ ਰਾਈਟ now ਅਸੀਂ ਆਪਣੇ ਲੈਵਲ ਤੇ, ਆਪਣੇ ਸਰਕਾਰ ਦੇ ਲੈਵਲ ਤੇ ਤੇ ਡਿਪਾਰਟਮੈਂਟ ਲੈਵਲ ਤੇ ਅਸੀਂ ਆਪਾਂ ਕੰਮ ਕਰ ਰਹੇ ਹਾਂ ਆਪਾਂ। ਜੇ ਲੋੜ ਪਈ ਉਹਨਾਂ ਕੋਈ ਗੱਲਬਾਤ ਕਰਨ ਦੀ ਜਾਂ ਉਹਨਾਂ ਦੇ ਵੀ ਪੁਆਇੰਟਸ, ਵਿਊ ਪੁਆਇੰਟਸ ਹੈਗੇ ਬੈਠਣ ਦੀ, we we have no like issue, ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਅਸੀਂ ਉਹ ਵੀ ਇੱਕ ਉਹਦੀ ਸਫਾਈ ਲਈ ਤੁਰੇ ਹੋਏ ਨੇ, ਸਰਕਾਰ ਦਾ ਵੀ ਕੰਮ ਹੈ ਨਾਲੇ ਸਫਾਈ ਕਰਨੀ ਹੈ। ਜੇ ਅਸੀਂ ਇਕੱਠੇ ਹੋ ਕੇ ਵੀ ਅਸੀਂ ਆਪਾਂ ਕੰਮ ਕਰਦੇ ਹਾਂ ਤੇ ਅਸੀਂ
ਸਰਕਾਰ ਮੱਧਿਅਸਤਾ ਕਰੇਗੀ?
ਜੀ ਜ਼ਰੂਰ ਜ਼ਰੂਰ, ਸਾਨੂੰ ਕੋਈ ਇੱਦਾਂ ਦਿੱਕਤ ਵਾਲੀ, ਸਾਨੂੰ ਕਿਸ ਕਿਸੇ ਲਈ ਕੋਈ ਮਨਾਹੀ ਨਹੀਂ ਹੈਗੀ, ਤੇ ਅਸੀਂ ਪੋਜ਼ਿਟਿਵ ਡਾਇਰੈਕਸ਼ਨ ਵੱਲ ਚੱਲਣਾ ਹੈ ਤੇ ਉਹਦਾ ਹੱਲ ਕੱਢਣਾ ਹੈ ਆਪਾਂ। ਜੇ ਸਾਨੂੰ ਉਹਨਾਂ ਨਾਲ ਬੈਠਣਾ ਵੀ ਪਿਆ, ਜੇ ਉਹਨਾਂ ਦੀ ਸਲਾਹ ਵੀ ਕੋਈ ਲੈਣੀ ਪਈ, ਆਪਾਂ ਕੋਈ ਤਿਆਰ ਅਸੀਂ, ਕੋਈ ਇੱਦਾਂ ਦੀ ਗੱਲ ਨਹੀਂ। ਜੀ
ਡਾਕਟਰ ਰਵਜੋਤ, ਸ਼ਹਿਰਾਂ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ, ਜਦੋਂ ਆਪਾਂ ਲੋਕ ਸਭਾ ਇਲੈਕਸ਼ਨਸ ਦੇ ਨਤੀਜੇ ਦੇਖਦੇ ਹਾਂ, ਬੇਸ਼ੱਕ ਕਾਂਗਰਸ ਦੀਆਂ ਜ਼ਿਆਦਾ ਸੀਟਾਂ ਆਈਆਂ, ਪਰ ਜਦੋਂ ਆਪਾਂ ਸ਼ਹਿਰਾਂ ਦੇ ਵਿੱਚ ਹਲਕਾ ਵਾਈਜ਼ ਦੇਖਦੇ ਹਾਂ ਨਤੀਜੇ ਉਦੋਂ ਦੇ, ਤਾਂ ਬੀਜੇਪੀ ਬੜੀ ਮਜ਼ਬੂਤ ਸਥਿਤੀ ਦੇ ਵਿੱਚ ਨਜ਼ਰ ਆਈ, ਚਾਹੇ ਉਹ ਪਟਿਆਲਾ ਸੀਗਾ, ਲੁਧਿਆਣੇ ਦੇ ਵਿੱਚ ਵੀ ਇਸੇ ਤਰ੍ਹਾਂ ਹੋਇਆ, ਜਲੰਧਰ ਦੇ ਵਿੱਚ ਵੀ ਦੋ ਹਲਕਿਆਂ ਦੇ ਵਿੱਚ ਬੀਜੇਪੀ ਦਾ ਜ਼ਿਆਦਾ ਵੋਟ ਬੈਂਕ ਆਂਦਾ ਰਿਹਾ।
ਜੀ ਯਾ ਯਾ
ਅੰਮ੍ਰਿਤਸਰ ਦੇ ਵਿੱਚ ਵੀ ਇਹੀ ਸਥਿਤੀ ਰਹੀ, ਫਗਵਾੜਾ ਵੀ ਬੀਜੇਪੀ ਦਾ ਗੜ੍ਹ ਮੰਨਿਆ ਜਾਂਦਾ।
ਜੀ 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 ਜੀ
ਤਾਂ ਜਦੋਂ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਚੋਣ ਮੈਦਾਨ ਦੇ ਵਿੱਚ ਜਾ ਰਹੀ ਹੈ, ਤਾਂ ਫਿਰ ਮੁਕਾਬਲਾ ਕਿਹਦੇ ਨਾਲ ਦੇਖ ਰਹੇ ਹੋ ਤੁਸੀਂ? ਤੁਹਾਡਾ ਮੁਕਾਬਲਾ ਕਾਂਗਰਸ ਦੇ ਨਾਲ ਹੋਏਗਾ, ਬੀਜੇਪੀ ਦੇ ਨਾਲ ਹੋਏਗਾ? ਹੁਣ ਅਕਾਲੀ ਦਲ ਨੇ ਵੀ ਐਲਾਨ ਕੀਤਾ ਕਿ ਉਹ ਵੀ ਮੈਦਾਨ 'ਚ ਨੇ।
ਉਹ ਵੀ ਇਲੈਕਸ਼ਨ ਜੀ। ਇਹ ਤਕਰੀਬਨ ਜੇ ਅਸੀਂ ਗੱਲ ਕਰੀਏ ਇਲੈਕਸ਼ਨਸ ਦੀ, ਮਤਲਬ ਕਿ ਹਰੇਕ ਇਲੈਕਸ਼ਨ ਵੇਲੇ ਲੋਕਾਂ ਦਾ ਅਲੱਗ-ਅਲੱਗ ਮਾਈਂਡ ਸੈੱਟ ਹੁੰਦਾ। ਲੋਕ ਸਭਾ ਲੋਕ ਸਭਾ ਵੇਲੇ ਕੁਝ ਹੋਰ ਮਾਈਂਡ ਸੈੱਟ ਹੁੰਦਾ, ਵਿਧਾਨ ਸਭਾ ਵੇਲੇ ਹੋਰ ਮਾਈਂਡ ਸੈੱਟ ਹੁੰਦਾ ਆ। ਪੰਚਾਇਤੀ ਤਾਂ ਚਲੋ ਅਸੀਂ ਆਪਣੇ ਵੱਲੋਂ ਸਰਕਾਰ ਨੇ, ਸੀਐਮ ਸਾਹਿਬ ਨੇ ਕਹਿ ਦਿੱਤਾ ਕਿ ਸਿੰਬਲ ਤੇ ਅਸੀਂ ਨਹੀਂ ਲੜਾ ਲੜਾਵਾਂਗੇ ਇਲੈਕਸ਼ਨ, ਪਰ ਅਸੀਂ ਬੜੇ ਪੋਜ਼ੀਟਿਵ ਹੈਗੇ।
ਹੂੰ
ਜਿੱਦਾਂ ਬਾਈ ਇਲੈਕਸ਼ਨ ਵਿਧਾਨ ਸਭਾ 'ਚ ਪੰਜਾਬ ਦੀਆਂ ਇੱਕ ਇੱਕ ਥੰਪਿੰਗ ਮੈਜੋਰਟੀ ਦਿੱਤੀ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਸਰਕਾਰ ਦੇ ਕੰਮਾਂ ਤੇ ਮੋਹਰ ਲਾਈ ਆ। ਤੇ ਹੁਣ ਵੀ ਕਾਰਪੋਰੇਸ਼ਨ ਦੀ ਇਲੈਕਸ਼ਨ ਤੇ ਵੀ ਅਸੀਂ ਬੜੇ ਪੋਜ਼ੀਟਿਵ ਹੈਗੇ ਆ, ਸਾਨੂੰ ਬੜਾ ਅੱਛਾ ਰੁਝਾਨ ਮਿਲ ਰਿਹਾ। ਤੇ
ਪਰ ਮੈਂ ਸਵਾਲ ਫਿਰ ਉਹੀ ਕਰਾਂਗਾ ਕਿ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਤੁਸੀਂ ਜਵਾਬ ਦੇ ਰਹੇ ਹੋ, ਉਸ ਤਰ੍ਹਾਂ ਨਹੀਂ ਇਲੈਕਸ਼ਨ ਲੜਦੀ, ਪੂਰੇ ਪ੍ਰੋਫੈਸ਼ਨਲ ਤਰੀਕੇ ਨਾਲ ਲੜਦੀ ਹੈ, ਸਾਰੀਆਂ ਸਟ੍ਰੈਟਜੀਜ਼ ਅਪਣਾਉਂਦੀ ਹੈ।
ਜੀ ਜੀ ਜੀ
ਫਿਰ ਆਮ ਆਦਮੀ ਪਾਰਟੀ ਤੇ ਸਟ੍ਰੈਟਜੀ ਦੇ ਵਿੱਚ ਜਿਹੜੇ ਨੰਬਰ ਆ ਰਹੇ ਨੇ, ਉਹਨੂੰ ਮੁਕਾਬਲਾ ਕਿਹਦੇ ਨਾਲ ਨਜ਼ਰ ਆ ਰਿਹਾ?
ਜੀ
ਬੀਜੇਪੀ ਦੇ ਨਾਲ ਨਜ਼ਰ ਆ ਰਿਹਾ ਜਾਂ ਕਾਂਗਰਸੀਆਂ ਦੇ ਨਾਲ ਨਜ਼ਰ ਆ ਰਿਹਾ ਜਾਂ ਅਕਾਲੀ ਦਲ ਰੇਸ 'ਚ ਲੱਗ ਰਹੀ ਤੁਹਾਨੂੰ? ਕਿਉਂਕਿ ਕਮੇਟੀਆਂ ਦੇ ਵਿੱਚ ਅਕਾਲੀ ਦਲ ਵੀ ਹੋਏਗੀ ਰੇਸ।
ਅਸੀਂ ਦੇਖੋ, ਅਸੀਂ ਅਸੀਂ ਕਿਸੇ ਨਾਲ ਆਪਣੇ ਆਪ ਨੂੰ ਕੰਪੇਅਰ ਨਹੀਂ ਕਰਦੇ। ਅਸੀਂ ਲੜਾਈ ਲੜਾਂਗੇ, ਅਸੀਂ ਇਲੈਕਸ਼ਨ ਲੜਾਂਗੇ, ਅਸੀਂ ਮੁੱਦਿਆਂ ਤੇ ਲੜਾਈ ਲੜਾਂਗੇ, ਅਸੀਂ ਆਪਣੇ ਕੰਮ ਤੇ ਲੜਾਈ ਲੜਾਂਗੇ, ਅਸੀਂ ਆਪਣੀ ਜਿਹੜੀ ਪਾਲਿਸੀਜ਼ ਹੈਗੀਆਂ ਲੋਕਲ ਗਵਰਨਮੈਂਟ ਦੀਆਂ ਉਹ ਤੇ ਲੜਾਈ ਲੜਾਂਗੇ, ਅਸੀਂ ਸਫਾਈ ਤੇ, ਸੀਵਰੇਜ ਤੇ, ਸਾਫ਼ ਪਾਣੀ ਤੇ, ਉਹ ਤੇ ਆਪਾਂ ਲੜਾਈ ਲੜਾਂਗੇ।
ਤੁਸੀਂ ਬਚ ਰਹੇ ਹੋ ਇਸ ਸਵਾਲ ਤੋਂ।
ਅਸੀਂ ਆਪਣੇ ਜਿਹੜੇ ਮੈਨੀਫੈਸਟੋ ਲੋਕਲ ਕਾਰਪੋਰੇਸ਼ਨ ਦੇ ਹੈਗੇ ਆ, ਕੌਂਸਲਾਂ ਦੇ ਹੈਗੇ, ਅਸੀਂ ਉਹਨੂੰ ਲੈ ਕੇ ਅੱਗੇ ਆਪਾਂ ਲੋਕਾਂ 'ਚ ਉਤਰਾਂਗੇ ਆਪਾਂ। ਤੇ ਮੈਨੂੰ ਪੂਰੀ ਉਮੀਦ ਆ ਕਿ ਅਸੀਂ ਆਪਾਂ ਇਸ ਲੜਾਈ ਨੂੰ ਇੱਕ ਵੱਡੇ ਮਾਰਜਿਨ ਨਾਲ ਜਿੱਤਾਂਗੇ। ਜੀ
ਜਿਹੜੀ ਆਮ ਆਦਮੀ ਪਾਰਟੀ ਦੀ ਫੋਰਸ ਵਾਰਡਾਂ ਦੇ ਵਿੱਚ ਤਿਆਰ ਹੋਈ ਸੀਗੀ, ਬਹੁਤ ਸਾਰੇ ਕਾਉਂਸਲਰਸ ਜਿਹੜੇ ਸੀਗੇ ਜਾਂ ਵਾਰਡਾਂ ਦੀ ਨੁਮਾਇੰਦਗੀ ਕਰਦੇ ਸੀਗੇ, ਲੋਕਲ ਲੀਡਰ ਸੀਗੇ, ਉਹ ਤੁਸੀਂ ਦੂਜੀ ਪਾਰਟੀਆਂ ਤੋਂ ਲੈ ਕੇ ਆਏ, ਚਾਹੇ ਉਹ ਬੀਜੇਪੀ ਤੋਂ ਆਏ, ਚਾਹੇ ਉਹ ਕਾਂਗਰਸ ਤੋਂ ਆਏ।
ਜੀ ਜੀ
ਹੁਣ ਜਦੋਂ ਚੋਣ ਮੈਦਾਨ ਦੇ ਵਿੱਚ ਜਾ ਰਹੇ ਤਾਂ ਵਰਕਰ, ਤੁਹਾਡੇ ਵਰਗਾ ਜਿਹੜਾ ਵਰਕਰ ਹੋਏਗਾ, ਉਹ ਉਡੀਕ ਕਰ ਰਿਹਾ ਹੋਏਗਾ ਕਿ ਵੀ ਮੈਨੂੰ ਅੱਗੇ ਕੀਤਾ ਜਾਵੇ। ਤਾਂ ਇਹ ਜਿਹੜਾ ਟਿਕਟ ਦਾ ਬਟਵਾਰਾ ਹੋਣਾ ਟਿਕਟਾਂ ਦਾ, ਉਹ ਕਿਵੇਂ ਹੋਏਗਾ?
ਜੀ ਹੂੰ ਨਹੀਂ, ਮੈਨੂੰ ਨਹੀਂ ਲੱਗਦਾ ਕਿ ਖਾਸ ਇਦਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ ਕਿਸੇ ਪਾਸੇ, ਕਿਉਂਕਿ ਸਾਡੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ ਨੇ, ਉਹਨਾਂ ਨੇ ਕਿਹਾ ਕਿ ਅਸੀਂ ਪਹਿਲਾਂ ਜਿਹੜੀ ਪਹਿਲ ਜਿਹੜੇ ਸਾਡੇ ਪੁਰਾਣੇ ਵਲੰਟੀਅਰ ਹੈਗੇ ਆ, ਵਰਕਰ ਹੈਗੇ ਆ, ਆਪਾਂ ਉਹਨਾਂ ਨੂੰ ਦੇਵਾਂਗੇ, ਕਿਉਂਕਿ ਉਹ ਕਾਫੀ ਦੇਰ ਤੋਂ ਪਾਰਟੀ ਦੀ ਸੇਵਾ ਕਰ ਰਹੇ ਨੇ, ਪਾਰਟੀ 'ਚ ਉਹ ਕੰਮ ਕਰ ਰਹੇ ਨੇ। ਤੇ ਜਿੱਥੇ ਲੱਗਦਾ ਕਿ ਕੋਈ ਕਮੀ ਪੇਸ਼ੀ ਹੈਗੀ ਹੈ, ਜੇ ਕੋਈ ਚੰਗਾ ਅਕਸ ਦਾ ਬੰਦਾ ਕਿਤੇ ਦੂਜੀ ਪਾਰਟੀ ਦਾ ਦੂਜੇ ਪਾਸੇ ਵੀ ਲੈ ਕੇ ਆਉਣਾ ਪੈਂਦਾ, ਉਹ ਲਈ ਅਸੀਂ ਆਪਾਂ ਤਿਆਰ ਆ। ਪਰ ਪਹਿਲ ਜਿਹੜੀ ਹੈਗੀ ਆ, ਪ੍ਰਾਇਰਟੀ ਹੈਗੀ, ਜਿਹੜੇ ਸਾਡੇ ਪੁਰਾਣੇ ਵਰਕਰ ਹੈਗੇ, ਵਲੰਟੀਅਰ ਹੈਗੇ, ਉਹਨਾਂ ਨੂੰ ਅਸੀਂ ਆਪਾਂ ਦੇ ਰਹੇ ਹਾਂ।
ਕਿਉਂਕਿ ਇਹ ਲੋਕਲ ਨੁਮਾਇੰਦਾ ਜਿਹੜਾ ਹੁੰਦਾ, ਜਿਹੜਾ ਲੋਕਲ ਪਰਸਨ ਹੁੰਦਾ, ਉਹਦੇ ਨਾਂ ਤੇ ਇਲੈਕਸ਼ਨ ਅਮੂਮਨ ਲੜਿਆ ਜਾਂਦਾ।
ਜੀ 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 ਜੀ
ਹੁਣ ਜਦੋਂ ਤੁਹਾਡੇ ਕੋਲ ਦੂਜੀ ਪਾਰਟੀਆਂ ਦੇ ਨੇਤਾ ਵੀ ਆਏ ਨੇ, ਉਹਨਾਂ ਦੀ ਐਂਟੀ ਇਨਕੰਬੈਂਸੀ ਵੀ ਹੁੰਦੀ ਹੈ, ਉਹਨਾਂ ਦੀ ਐਂਟੀ ਇਨਕੰਬੈਂਸੀ ਦਾ ਖਮਿਆਜਾ ਆਮ ਆਦਮੀ ਪਾਰਟੀ ਨੂੰ ਤਾਂ ਨਹੀਂ ਭੁਗਤਣਾ ਪਏਗਾ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਤੁਸੀਂ ਦੇਖੋਗੇ ਜਦੋਂ ਅਸੀਂ ਬਾਈ 'ਚ ਇਲੈਕਸ਼ਨ ਵੀ ਲੜੀ, ਅਸੀਂ ਕਈ ਬਹੁਤ ਸਾਰੇ ਜੁਆਇਨਿੰਗ ਕਰਾਈਆਂ ਸੀ, ਈਵਨ ਦੂਜੀ ਪਾਰਟੀਆਂ 'ਚ ਵੀ ਆਏ ਸੀ, ਚੰਗੇ ਅਕਸ ਦੇ ਬੰਦੇ ਆਏ ਸੀਗੇ, ਚੰਗੇ ਕਿਰਦਾਰ ਦੇ ਬੰਦੇ ਆਏ ਸੀਗੇ। ਤੇ ਮੈਨੂੰ ਲੱਗਦਾ ਨਹੀਂ ਕੋਈ ਇੱਦਾਂ ਦੀ ਕੋਈ ਦਿੱਕਤ ਆਊਗੀ। ਜੇ ਚੰਗੇ ਅਕਸ ਵਾਲਾ ਬੰਦਾ ਦੂਜੀ ਪਾਰਟੀ ਸਾਨੂੰ ਜੁਆਇਨ ਕਰਦਾ ਗਾ, ਸਾਡੇ ਵਲੰਟੀਅਰ ਵਰਕਰ ਉਹਨੂੰ ਹੱਸ ਕੇ ਉਹਨੂੰ ਜੁਆਇਨ ਕਰਾਉਣਗੇ ਜੀ।
ਆਖਰੀ ਸਵਾਲ ਹੈ, ਮੈਂ ਜਦੋਂ ਤੁਹਾਡੇ ਕੋਲ ਇੰਟਰਵਿਊ ਕਰਨ ਆ ਰਿਹਾ ਸੀਗਾ ਤਾਂ ਮੈਨੂੰ ਲੱਗਿਆ ਕਿ ਬੜਾ, ਕਿਉਂਕਿ ਕੈਬਨਿਟ ਮੰਤਰੀ ਹੋ, ਲਾਮ ਲਸ਼ਕਰ ਵੀ ਹੋਏਗਾ, ਪੰਦਰਾਂ ਮਿੰਟ ਤਾਂ ਮੈਂ ਦਰਸ਼ਕਾਂ ਨੂੰ ਮੈਨੂੰ ਲੱਗਦਾ ਦੱਸਣੀ ਚਾਹੀਦੀ ਹੈ ਕਿ ਹੁਣ ਤੱਕ ਤੇ ਪਹਿਲਾ ਨੇਤਾ ਆਮ ਆਦਮੀ ਪਾਰਟੀ ਦਾ ਆਮ ਜਿਹਾ ਨੇਤਾ ਮਿਲਿਆ ਜਿਨ੍ਹਾਂ ਦਾ ਘਰ ਵੀ ਤੁਹਾਡਾ ਲੱਭਣ 'ਚ ਮੈਨੂੰ ਪੰਦਰਾਂ ਮਿੰਟ ਲੱਗੇ, ਕਿਉਂਕਿ ਨਾ ਤਾਂ ਕੋਈ ਉੱਥੇ ਤੁਸੀਂ ਗਾਰਡ ਖੜਾ ਕੀਤਾ, ਨਾ ਤੁਸੀਂ ਕੋਈ ਬੈਰੀਕੇਟਿੰਗ ਕੀਤੀ ਹੈ, ਨਾ ਕੋਈ ਬੋਰਡ ਲਾਇਆ ਕਿ ਇਹ ਮੰਤਰੀ ਦਾ ਘਰ ਹੈ। ਭਾਵੇਂ ਤੁਹਾਡੀ ਪਾਰਟੀ ਦੇ ਐਮ ਐਲ ਏ ਹੋਣ, ਭਾਵੇਂ ਦੂਜਿਆਂ ਦੇ ਹੋਣ, ਉਹਨਾਂ ਦੇ ਤਾਂ ਕਿਲੋ ਕਿਲੋਮੀਟਰ ਦੂਰ ਵੀ ਰੈਜ਼ੀਡੈਂਸ ਦਾ ਬੋਰਡ ਲੱਗ ਜਾਂਦਾ ਹੈ, ਬੈਰੀਕੇਟਿੰਗ ਵੀ ਹੁੰਦੀ ਹੈ, ਗਾਰਡ ਵੀ ਹੁੰਦੀ ਹੈ ਬਾਹਰ। ਤਾਂ ਇੰਨੀ ਸਿੰਪਲੀਸਿਟੀ ਕਿਉਂ? ਤੁਸੀਂ ਤਾਂ ਮਸ਼ਹੂਰ ਹੁਸ਼ਿਆਰਪੁਰ 'ਚ, ਕਹਿੰਦੇ ਚੱਪਲ ਪਾ ਕੇ ਫਿਰਦੇ ਹੋ।
ਜੀ, ਧੰਨਵਾਦ ਤੁਹਾਡਾ। ਤੇ ਚਲੋ ਅਸੀਂ ਜੁੜੇ ਵੀ ਸੀ ਆਮ ਆਦਮੀ ਪਾਰਟੀ ਨੇ ਇਸ ਕਰਕੇ ਜਿਹੜੀ ਆਪਾਂ ਜਿਹੜੀ ਸਿੰਪਲੀਸਿਟੀ ਜਿਹੜੀ ਹੈਗੀ ਆਮ ਲੋਕਾਂ ਦੇ ਅਸੀਂ ਨੇਤਾ ਰਹੀਏ ਤੇ ਅਸੀਂ ਆਮ ਲੋਕਾਂ ਵੱਲ ਵਾਂਗ ਹੀ ਅਸੀਂ ਰਹੀਏ, ਚਾਹੇ ਉਹ ਸਾਡਾ ਐਮ ਸੀ ਕਿਉਂ ਨਾ ਹੋਵੇ, ਚਾਹੇ ਐਮ ਐਲ ਏ ਕਿਉਂ ਨਾ ਹੋਵੇ, ਚਾਹੇ ਮੰਤਰੀ ਕਿਉਂ ਨਾ ਹੋਵੇ, ਚਾਹੇ ਚਾਹੇ ਸਾਡੀ ਸੀ ਐਮ ਸਾਹਿਬ ਹੋਣ। ਇਹੀ ਸੋਚ ਲੱਗੀ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਸੀਗੇ ਤੇ ਅਸੀਂ ਇਹੀ ਸੋਚ ਨੂੰ ਅਸੀਂ ਆਪਣੀ ਲਾਈਫ 'ਚ ਅਸੀਂ ਅਪਲਾਈ ਕਰ ਰਹੇ ਹਾਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਜਿੱਦਾਂ ਜਿੱਦਾਂ ਅਸੀਂ ਉੱਪਰ ਨੂੰ ਵੱਧਦੇ ਜਾਈਏ ਤੇ ਸਾਡਾ ਤੇ ਜਨਤਾ ਕੋਲੋਂ ਕੋਈ ਗੈਪ ਵਧੇ। ਉਹ ਅਸੀਂ ਉਹਨੂੰ ਗੈਪ ਨੂੰ ਜਿੰਨਾ ਘਟਾ ਸਕਦੇ, ਘੱਟ ਰੱਖ ਸਕਦੇ, ਉਨਾ ਘੱਟ ਰੱਖਣਾ ਆਪਾਂ। ਤੇ ਸਾਡੀ ਸੋਚ ਆ, ਸਾਡੇ ਸੀ ਐਮ ਸਾਹਿਬ, ਸਾਡੇ ਭਗਵੰਤ ਮਾਨ ਜੀ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਉਹ ਵੀ ਇਸ ਤਰ੍ਹਾਂ ਹੀ ਸਿੰਪਲ ਲਾਈਫ ਗੁਜ਼ਾਰੇ, though he is a national convener, Delhi ਦੇ ਸੀ ਐਮ ਨੇ, ਸਾਡੀ ਪਾਰਟੀ ਦੇ ਕਨਵੀਨਰ ਨੇ, ਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਨਕਸ਼ੇ ਕਦਮ ਤੇ ਅਸੀਂ ਆਪਾਂ ਦੇਖ ਕੇ ਅਸੀਂ ਆਪਾਂ ਚੱਲ ਰਹੇ ਹਾਂ ਜੀ।
ਤੁਹਾਨੂੰ ਲੱਗਦਾ ਕਿ ਜਿਹੜੇ ਜਦੋਂ ਦੀ ਸਰਕਾਰ ਬਣੀ ਹੈ, ਇਹ ਜਿਹੜੀ ਆਈਡੀਓਲੋਜੀ ਹੈ, ਜਿਹੜੀ ਫਿਲਾਸਫੀ ਹੈ, ਇਹ ਆਮ ਆਦਮੀ ਪਾਰਟੀ ਦੇ ਪੰਜਾਬ 'ਚ ਪ੍ਰਮੋਟ ਕਰਨ ਦੀ ਜ਼ਰੂਰਤ ਹੈ?
<laughs>
ਤੁਸੀਂ ਉਹਦੇ ਬ੍ਰਾਂਡ ਐਂਬੈਸਡਰ ਬਣ ਸਕਦੇ ਹੋ।
ਚਲੋ, thank you ਤੁਹਾਡਾ ਇਸ ਲਈ। ਤੇ ਮੈਂ ਮੇਰਾ ਖਿਆਲ ਆ ਕਿ ਤਕਰੀਬਨ ਸਾਡੇ ਸਾਰੇ ਐਮ ਐਲ ਏ, ਸਾਡੇ ਮੰਤਰੀ ਆ, ਕੋਈ ਇੱਦਾਂ ਦੀ ਖਾਸ ਕੋਈ ਜਿੱਦਾਂ ਤੁਸੀਂ ਡਿਫਰੈਂਸ ਗੈਪ ਕ੍ਰੀਏਟ ਕਰ ਰਹੇ ਹੋ, ਮੇਰੇ ਤੋਂ ਉਹਨਾਂ 'ਚ ਕੋਈ ਇੰਨਾ ਫਰਕ ਨਹੀਂ ਹੈਗਾ। ਇਹ ਥੋੜ੍ਹਾ ਦਿੱਖ ਦਾ ਹੀ ਫਰਕ ਹੈਗਾ, ਥੋੜ੍ਹਾ ਤੁਹਾਨੂੰ ਲੱਗਦਾ ਹੋਵੇਗਾ, ਪਰ ਮੈਨੂੰ ਲੱਗਦਾ ਜਿੱਦਾਂ ਅਸੀਂ ਆਪਾਂ ਸਿੰਪਲ ਲਾਈਫ ਜੀ ਜੀ ਰਹੇ ਹਾਂ, ਗੁਜ਼ਾਰ ਰਹੇ, ਤੇ ਉਹ ਵੀ ਇਸ ਤਰ੍ਹਾਂ ਹੀ ਗੁਜ਼ਾਰ ਰਹੇ ਨੇ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਡਾਕਟਰ Ravjot Singh ਸਾਡੇ ਨਾਲ ਗੱਲਬਾਤ ਕਰਨ ਲਈ।
ਜੀ, ਸ਼ੁਕਰੀਆ ਜੀ, thank you so much, thank you ਜੀ।
ਇਹ ਸਨ ਪੰਜਾਬ ਦੇ ਕੈਬਨਿਟ ਮੰਤਰੀ, local body minister doctor Ravjot Singh.
ਜੀ।
ਜਿਵੇਂ ਹੀ ਕਾਰਪੋਰੇਸ਼ਨ ਇਲੈਕਸ਼ਨਾਂ ਦੀ ਤਰੀਕਾਂ ਦਾ ਐਲਾਨ ਹੋਇਆ, ਅਸੀਂ ਤੁਹਾਡੇ ਨਾਲ ਰੂਬਰੂ ਕਰਾਏ ਡਾਕਟਰ ਰਵਜੋਤ ਸਿੰਘ, ਜਿਨ੍ਹਾਂ ਨੇ ਦਾਅਵਾ ਕੀਤਾ ਹੈ ਕਿ ਹੁਣ ਪੰਜੋਂ ਮੁੱਖ ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੇਅਰ ਬਣਨਗੇ, ਜਿੱਥੇ ਜਿੱਥੇ ਕੌਂਸਲਾਂ ਦੇ ਇਲੈਕਸ਼ਨ ਹੋ ਰਹੇ ਨੇ ਉੱਥੇ ਪ੍ਰਧਾਨਗੀ ਵੀ ਆਮ ਆਦਮੀ ਪਾਰਟੀ ਨੂੰ ਮਿਲੇਗੀ, ਔਰ ਜਿਹੜੀ ਸ਼ਹਿਰਾਂ ਦੀ ਤਰੱਕੀ ਰੁਕੀ ਹੋਈ ਸੀਗੀ ਉਹ ਜਦੋਂ ਮਿਨੀ ਸਰਕਾਰ ਹੁਣ ਬਣ ਜਾਏਗੀ ਤਾਂ ਇਹਨਾਂ ਦੇ ਮੁਤਾਬਕ ਉਹਨਾਂ ਸ਼ਹਿਰਾਂ ਦੀ ਤਰੱਕੀ ਜਿਹੜੀ ਹੈ ਉਹਦੀ ਸਪੀਡ ਦੇ ਵਿੱਚ ਦੂਜਾ ਗੇਅਰ ਪੈ ਜਾਏਗਾ। ਕੈਮਰਾਮੈਨ ਵਿਨੋਦ ਤੇ ਮਨੀਸ਼ ਦੇ ਨਾਲ ਰਮਾਂਸ਼ੂ ਗਾਬਾ, dainiksavera ਟੀਵੀ, ਹੁਸ਼ਿਆਰਪੁਰ।